ਨਾ ਉਦੋਂ ਨਹੀਂ ਦਿੰਦੀ ਤੀ ਜਦੋਂ ਲਮਕਦੀ ਆਉਂਦੀ ਤੀ, ਤੈ ਅਵਤਾਰ ਵੀ ਨਾ ਜਾਣ ਦਿੱਤਾ। ਆਪਦਾ ਕੰਮ ਕਰ, ਵਗ ਜਾ, ਸਟਾਪੇ ਵਗ ਜਾਂਗੇ।
ਚਾਚੀ, ਤੁਸੀਂ ਇੰਨੀ ਖੇਚਲ ਕਾਹਨੂੰ ਕਰੀ, ਥੋੜਾ ਮੋਟਾ ਸਮਾਨ ਲੈ ਆਉਂਦੇ, ਇੰਨਾ ਸਮਾਨ ਕਿਉਂ ਲਾਇਆ, ਨਾਲ ਇੰਨੇ ਪੈਸੇ ਲਾਏ ਹੋਣਗੇ।
ਕੁੜੇ ਵੀਰਪਾਲ, ਵੀਰਪਾਲ।
ਕੀ ਹੈ ਬੇਬੇ?
ਉਰੇ ਆ ਮੇਰੇ ਕੋਲੇ।
ਹਾਂ
ਨਾ ਅੱਧਾ ਸਾਉਣ ਲੰਘ ਸਾਹਮਣ ਦਾ ਹੈ, ਤੁਸੀਂ ਸੰਧਾਰਾ ਲੈ ਕੇ ਜਾਣਾ ਨਹੀਂ ਉਹਦਾ?
ਕੋਈ ਨਾ ਬੇਬੇ, ਸੰਧਾਰਾ ਲੈ ਕੇ ਜਾਣਾ ਸਾਨੂੰ ਵੀ ਪਤਾ ਵੀ ਜਾਣਾ ਹੈਗਾ। ਜੇ ਐਂ ਤੇ ਕੀ ਸੰਧਾਰਾ ਲੈ ਕੇ ਵਾਗੇ ਤਾਂ ਸਾਰੀ ਉਮਰ ਸੰਧਾਰਾ ਦੇਣਾ ਪਊ। ਤੂੰ ਸਾਨੂੰ ਕਿਹੜੇ ਚੱਕਰਾਂ 'ਚ ਪਾਈ ਜਾਨੀ ਹੈਗੀ?
ਹੱਦ ਪਾਉਣੀ ਐ, ਧੀਆਂ ਭੈਣਾਂ ਦੇ ਸੌਣ ਚੱਕੇ ਧਰੇ ਗਏ ਫਿਰ।
ਬਥੇਰਾ ਵਿਆਹ ਵੇਲੇ ਵਾਧੂ ਪੈਸਾ ਲਾਤਾ ਉਹ ਤੇ, ਕੀ ਥੋੜਾ ਲਾਇਆਗਾ?
ਫਿਰ ਫਿਰ ਕੀ ਲੋੜਾ ਆ ਗਿਆ? ਦੁਨੀਆ ਹੀ ਲਾਉਂਦੀ ਐ। ਆ ਪੀਪਿਆਂ ਦੇ ਪੀਪੇ ਬੱਸ ਤੇ ਲੈ ਕੇ ਚੜਦੀਆਂ ਨੇ, ਮੈਂ ਮੋੜ ਤੇ ਬੈਠੀ ਰੋਜ਼ ਦੇਖਦੀ ਆਂ।
ਸਾਥੋਂ ਨਹੀਂ ਲਿਜਾਏ ਜਾਂਦੇ ਪੀਪੇ, ਬਥੇਰਾ ਸਮਾਨ ਦੇਤਾ ਉਹਨੂੰ।
ਆ ਦੇਖ ਲੈ ਤਾਰ, ਕਈਆਂ ਜੇ ਗੱਲਾਂ ਕਰਦੀ ਐ, ਇਹ ਗੱਲਾਂ ਕਰਨ ਵਾਲੀਆਂ ਨਹੀਂ ਗਿਆ। ਕੁੜੀ ਦਾ ਸੰਧਾਰਾ ਲੈ ਕੇ ਜਾਣਾ ਨਹੀਂ ਗਾ।
ਬੇਬੇ ਮੈਨੂੰ ਕੀ ਪਤਾ ਹੈ, ਤੁਹਾਡੀ ਆਪਸ ਗੱਲ ਹੈਗੀ।
ਆਪਸ ਗੱਲ ਕੀ ਹੋਏਗੀ? ਤੂੰ ਇੰਨਾ ਕੋ ਡਰਦਾਗਾ? ਕੀ ਤੇਰੇ ਤੇ ਬੋਝ ਪਾ ਛੱਡਿਆ ਨੇ? ਹੈ ਤੂੰ ਕਹਿ ਨਹੀਂ ਸਕਦਾ ਮੇਰੀ ਭੈਣ ਨੂੰ ਸੰਧਾਰਾ ਲੈ ਕੇ ਜਾਵਾਂਗੇ?
ਬੇਬੇ ਮੇਰਾ ਸੰਧਾਰਾ ਆਇਆ ਕਿਤੇ? ਅਸੀਂ ਤਾਂ ਇਹ ਰਿਵਾਜ ਬੰਦ ਕੀਤਾ ਹੈਗਾ, ਇਹ ਤਾਂ ਬੋਝ ਹੈਗਾ।
ਮੈਨੂੰ ਕਿਹੜਾ ਤੇਰਾ ਪਤਾ ਨਹੀਂ, ਤੂੰ ਨਿੱਕੀ ਹੁੰਦੀ ਉਹ ਭਰਜਾਈਆਂ ਨਾਲ ਕੀ ਕੁਛ ਕਰਦੀ ਸੀਗੀ। ਹੈ ਉਹ ਤੇਰੇ ਆ ਕੇ ਵੜਨਗੀਆਂ, ਮੇਰੀ ਸਾਹਮਣੇ ਨਾਲ ਰਲਾਤੀ, ਮੇਰੀ ਤਾਂ ਗਊ ਵਰਗੀ ਕੁੜੀ ਸੀਗੀ।
ਤਰਸ ਕਰ ਲੈ ਬੇਬੇ ਸਾਡੇ ਤੇ, ਇਹਨਾਂ ਤੇ ਨਾ ਛੋਟੇ ਹੁੰਦਿਆਂ ਤੇ ਕਬੀਲਦਾਰੀ ਪਈ ਹੋਈ ਐ। ਛੋਟੇ ਛੋਟੇ ਨੂੰ ਛੱਡ ਕੇ ਮਾਪਿਓ ਤੁਰ ਗਏ ਸੀਗੇ, ਇਹਨਾਂ ਨੇ ਪੜ੍ਹਾਈ ਲਿਖਿਆਈ ਐ, ਇਹਨਾਂ ਨੇ ਐਡੀ ਕੀਤੀ ਸੀ ਉਹ। ਹਜੇ ਵੀ ਤੂੰ ਸਾਨੂੰ ਐ ਕਹਿਨੀ ਐ ਵੀ ਉਹਨੂੰ ਸੰਧਾਰੇ ਦੇ ਦੇ। ਹੁਣ ਵਿਆਹ ਤੀ, ਚੰਗਾ ਘਰ-ਬਾਰ ਭਾਲਤਾ, ਹੁਣ ਸਾਰੀ ਉਮਰ ਸਾਡੀ ਜਾਣੀ ਖਾਣੀ ਐ।
ਵੀਰਪਾਲ, ਐਵੇਂ ਛੋਟੀਆਂ ਛੋਟੀਆਂ ਗੱਲਾਂ ਤੇ ਗੁੱਸਾ ਨਹੀਂ ਕਰੀਦਾ ਹੁੰਦਾ। ਕੁੜੀਆਂ ਨੂੰ ਦਿੱਤਾ ਕੁਛ ਨਹੀਂ ਘਟਦਾ ਹੁੰਦਾ ਹੈਗਾ। ਸਾਗਨ ਵਿਹਾਰਾਂ ਦੇ ਕੰਮਾਂ 'ਚ ਨਾ ਐ ਨਹੀਂ ਕਰੀਦਾ ਹੁੰਦਾ ਪੁੱਤ।
ਚਾਚੀ ਤੂੰ ਤਾਂ ਬੋਲਿਆ ਨਾ ਕਰ, ਚੁੱਪ ਹੀ ਰਿਹਾ ਕਰ, ਤੈਂ ਤਾਂ ਪੈਸਾ ਕੱਢਣਾ ਨਹੀਂਗਾ। ਤੇਰੀ ਜ਼ਬਾਨ ਕਹਿ ਕੇ ਤਾਂ ਅੰਦਰ ਵੜ ਗਈ ਵੀ ਧੀਆਂ ਨੂੰ ਦਿੱਤਾ ਘਟਦਾ ਨਹੀਂ ਹੁੰਦਾ, ਪੈਸੇ ਤਾਂ ਸਾਡੇ ਹੀ ਲੱਗਣਗੇ, ਚੁੱਪ ਹੀ ਰਹਿ ਬਸ ਤੂੰ ਤਾਂ।
ਕਰ ਲੈ ਮੈਂ ਤਿਆਰੀ, ਤੂੰ ਮੇਰੀ ਧੀ ਦਾ ਹੱਕ ਖਾਨੀ ਹੈਗੀ। ਹੈ ਕੋਈ ਨਹੀਂ, ਤੈਨੂੰ ਰੱਬ ਦੇਖੂਗਾ।
ਆਹ ਦੇਖ ਲਓ ਤੁਹਾਡੇ ਸਾਹਮਣੇ ਕਿਵੇਂ ਬੋਲ ਕੇ ਗਈ ਹੈਗੀ, ਆਪਾਂ ਨੂੰ ਬਦ ਦੁਆਵਾਂ ਦਿੰਦੀ ਹੈ।
ਮੈਂ ਕੀ ਕਰਾਂ ਯਾਰ, ਜੇ ਉਹਨਾਂ ਨੂੰ ਕੁਝ ਬੋਲਦਾ ਤਾਂ ਫਸਦਾ, ਜੇ ਤੈਨੂੰ ਕੁਝ ਬੋਲਦਾ ਤੂੰ ਮੈਨੂੰ ਜਿਉਣ ਨਹੀਂ ਦਿੰਦੀ। ਹੁਣ ਮੈਂ ਦੱਸ ਕੀ ਕਰਾਂ?
ਇਹ ਚ ਜਿਉਣ ਵਾਲੀ ਕੀ ਗੱਲ ਹੈ ਜੀ ਵੀ ਮੈਨੂੰ ਨਹੀਂ ਜੀਣ ਦਿੰਦੀ? ਸਾਰੇ ਟੱਬਰ ਨੂੰ ਤਾਂ ਨਾ ਮੈਂ ਬੈਠਿਆਂ ਨੂੰ ਰੋਟੀ ਫੜਾਉਣੀ ਆ, ਪਕਾ ਕੇ ਦਿੰਨੀ ਹੈਗੀ ਜਿਹੜੀ, ਸਾਰੇ ਲੱਬੜ ਦੇ ਕੱਪੜੇ ਧੋਣੀ ਹੈਗੀ, ਹੋਰ ਦੱਸ ਮੈਂ ਕੀ ਕਰ ਦਿਆਂ?
ਉਹ ਯਾਰ ਮੇਰੇ ਤਾਂ ਕੋਈ ਸਮਝ 'ਚ ਨਹੀਂ ਆਉਂਦਾ, ਮੈਂ ਤਾਂ ਚਾਰੇ ਪਾਸੇ ਫਸਿਆ ਹੋਇਆਗਾ। ਜੇ ਆਪਾਂ ਕੁੜੀ ਨੂੰ ਚਾਰ ਮੱਠੀਆਂ ਦੇ ਬਿਸਕੁਟ ਦੇਵਾਂਗੇ ਫਿਰ ਹੋ ਵੀ ਕੀ ਜਾਊਗਾ, ਘਰ ਦੀ ਧੀ ਹੈਗੀ।
ਹੋਣਾ ਕੀ ਹੈ ਜੀ, ਤੁਸੀਂ ਐਂ ਦੇਖੋ ਮੇਰੇ ਪੇਕਿਆਂ ਤੋਂ ਆਉਂਦਾਗਾ? ਕਿੰਨਾ ਚਿਰ ਹੋ ਗਿਆ ਮੈਨੂੰ ਵਿਆਹੀ ਨੂੰ, ਕਦੇ ਆਏਗਾ? ਤੁਸੀਂ ਊਂ ਹੀ ਵਾਧੇ ਵਧਾਈ ਜਾਂਦੇ ਹੋਗੇ, ਜੇ ਹੁਣ ਦੇ ਆਏ ਸਾਰੀ ਉਮਰ ਦੇਣਾ ਪਊਗਾ। ਤੁਸੀਂ ਤਾਂ ਆਪ ਮਗਰ ਲੱਗਦੇ ਹੋ ਬੇਬੇ ਦੇ।
ਉਹ ਯਾਰ ਜੇ ਤੁਹਾਡੇ ਰਿਵਾਜ ਨਹੀਂ ਹੈਗਾ, ਸਾਡੇ ਹੈਗਾਗਾ। ਬੇਬੇ ਦੀਆਂ ਆਂਦਰਾਂ ਠਰ ਜਾਣਗੀਆਂ ਵੀ ਮੇਰੀ ਪੋਤੀ ਨੂੰ ਸਮਾਨ ਵਗ ਗਿਆ। ਤੂੰ ਕਿਉਂ ਨਹੀਂ ਸਮਝਦੀ? ਤੂੰ ਹਰੇਕ ਗੱਲ ਦਾ ਪੁੱਠਾ ਜਵਾਬ ਦਿੰਦੀ ਹੈਗੀ। ਤੇਰਾ ਕੋਈ ਹੱਲ ਨਹੀਂ ਹੈਗਾ ਮੇਰੇ ਕੋਲੇ ਬਸ ਯਾਰ।
ਸੋਹਣਾ।
ਹਾਂ ਜੀ।
ਕੀ ਕਰੀ ਜਾਂਦੀ ਸੁੱਤ?
ਮੈਂ ਤਾਂ ਭਾਂਡੇ ਮਾਂਜ ਕੇ ਹਟੀ ਆਂ।
ਆ ਪਾਣੀ ਲਿਆ ਪੁੱਤ।
ਲਿਆਉਂਦੀ ਹਾਂ।
ਓਹੋ।
ਨਾ ਤੁਸੀਂ ਕਿੱਧਰ ਵਗ ਗਏ ਸੀਗੇ, ਦੱਸ ਕੇ ਨਹੀਂ ਗਏ, ਮੈਂ ਦੇਖਦੀ ਫਿਰਦੀ ਸੀ, ਮੈਂ ਪਤਾ ਨਹੀਂ ਕਿੱਧਰ ਵਗ ਗਏ।
ਪੁੱਤ, ਮੈਂ ਬਾਹਰ ਚ ਵਗ ਗਈ, ਉੱਥੇ ਤੇਰੀ ਜਠਾਣੀ ਨੇ ਮੈਨੂੰ ਬੋਲ ਮਾਰ ਲਿਆ। ਅੱਜ ਉਹਦਾ ਭਾਈ ਆਇਆ ਸੀ ਸੰਧਾਰਾ ਲੈ ਕੇ।
ਅੱਛਾ, ਆ ਵੀ ਗਿਆ ਉਹਦਾ ਭਾਈ ਸੰਧਾਰਾ ਲੈ ਕੇ?
ਹਾਂ, ਉਹ ਕਹਿੰਦੇ ਮੰਮੀ ਸੰਧਾਰਾ ਵੰਡਣਾ ਹੈਗਾ, ਤੇ ਤਾਂ ਕਰਕੇ ਮੈਂ ਉੱਧਰ ਵਗ ਗਈ।
ਚਲ ਵਧੀਆ ਹੋ ਗਿਆ ਮੰਮੀ, ਸੰਧਾਰਾ ਆ ਗਿਆ ਉਹਦਾ।
ਮੈਂ ਤਾਂ ਪੁੱਤ ਐਂ ਪੁੱਛਦੀ ਸੀ ਵੀ ਤੇਰੀ ਬੀਬੀ ਨੇ ਕਦੋਂ ਆਉਣਾ ਹੈਗਾ, ਵੀ ਪਹਿਲਾ ਸੰਧਾਰਾ ਹੈਗਾ।
ਉਹ ਮੰਮੀ ਮੇਰੀ ਗੱਲ ਹੋਈ ਸੀ ਬੀਬੀ ਨਾਲ ਤਾਂ, ਉਹਨਾਂ ਨੂੰ ਵੀ ਬਥੇਰਾ ਚਾਅ ਹੈਗਾ ਮੇਰੇ ਪਹਿਲੇ ਸੰਧਾਰੇ ਦਾ, ਕਹਿੰਦੇ ਵੀ ਪਹਿਲਾ ਸੰਧਾਰਾ ਤੇਰਾ। ਤੇ ਕੁਛ ਤੁਹਾਨੂੰ ਹੁਣ ਆਪ ਨੂੰ ਵੀ ਪਤਾ ਵੀ ਮੇਰਾ ਭਰਾ ਇਕੱਲਾ ਹੈਗਾ, ਇਕੱਲੇ ਨੂੰ ਸਾਰੇ ਕੰਮ ਕਰਨੇ ਔਖੇ ਹੋ ਜਾਂਦੇ ਨੇ, ਕਦੇ ਖੇਤ ਦਾ ਕਦੇ ਘਰ ਦਾ ਹੋ ਜਾਂਦਾ ਉਹਨੂੰ ਡੰਗਰ ਪਸ਼ੂ ਦਾ। ਉਹ ਕਹਿੰਦੇ ਵੀ ਅਸੀਂ ਟਾਈਮ 'ਚ ਟਾਈਮ ਕੱਢ ਕੇ ਆਵਾਂਗੇ ਕੋਈ ਨਾ।
ਹੁੰਦਾ ਤਾਂ ਕੁਛ ਨਹੀਂ ਪੁੱਤ, ਇਹਦਾ ਚਾਅ ਦੀ ਗੱਲ ਹੁੰਦੀ ਹੈਗੀ। ਸਾਡੀ ਕੁੜੀ ਨੂੰ ਮੈਂ ਤਾਂ ਚੜ੍ਹਦੇ ਸੌਣ ਨਾਲ ਸੰਧਾਰਾ ਦੇ ਆਉਂਦੀ ਆ, ਨਾਲੇ ਤਾਂ ਉਹਦੇ ਨਾਲ ਸਰੀਕੇ 'ਚ ਟੌਰ ਬਣ ਜਾਂਦੀ ਹੈਗੀ, ਨਾਲੇ ਉਹਨੂੰ ਚਾਅ ਚੜ ਜਾਂਦਾ। ਪਤਾ ਨਹੀਂ ਲੋਕ ਕਿਹਨੂੰ ਉਡੀਕਦੇ ਰਹਿੰਦੇ ਨੇ।
ਕੋਈ ਨਾ ਮੰਮੀ, ਆਊਗਾ ਮੇਰਾ ਭਰਾ ਵੀ, ਉਹਨੂੰ ਟਾਈਮ ਨਹੀਂ ਲੱਗਿਆ ਹੋਣਾ ਹੈਗਾ ਤਾਂ ਕਰਕੇ ਲੇਟ ਹੋ ਗਏ।
ਚੱਲ ਕੋਈ ਨਾ ਭਾਈ, ਦੇਖ ਲਾਂਗੇ ਵੀ ਕਦੋਂ ਤੇਰਾ ਭਾਈ ਆਉਂਦਾਗਾ। ਉਹ ਅੱਜ ਕੱਲ ਤਾਂ ਨਾ ਲੋਕ ਆਪਦੇ ਘਰ ਨੂੰ ਰੇਖ ਸਿਆਣਾ ਹੋ ਰਿਹਾਗਾ।
ਇਹੀ ਤਾਂ ਮੰਮੀ ਮਾਵਾਂ ਦੇ ਦੁੱਖ ਹੁੰਦੇ ਨੇਗੇ, ਮਾਵਾਂ ਬਿਨਾਂ ਕੌਣ ਚਾਅ ਪੂਰੇ। ਮੈਨੂੰ ਪਤਾ ਹੀ ਹੈ ਵੱਡੀ ਬੀਬੀ ਨੇ ਕਿਹਾ ਹੋਣਾ ਭਾਬੀ ਨੂੰ ਜਾਣ ਬਾਰੇ, ਮੂਹਰੋਂ ਭਾਬੀ ਨੇ ਜਵਾਬ ਦਿੱਤਾ ਹੋਣਾ। ਹੁਣ ਪਤਾ ਤਾਂ ਹੈਗਾ ਵੀ ਕਰਨਾ ਤਾਂ ਸਾਰਾ ਕੁਝ ਭਾਬੀ ਨੇ, ਭਾਬੀ ਦੀ ਹੱਥ ਹੈਗਾ। ਆਪਾਂ ਤਾਂ ਇਹੀ ਕਹਿੰਦੇ ਆ ਵੀ ਰੱਬਾ ਕਿਸੇ ਦੀ ਧੀ ਤੋਂ ਮਾਂ ਨਾ ਖੋਹੀ, ਮਾਵਾਂ ਬਿਨਾਂ ਮੰਮੀ ਕੋਈ ਨਹੀਂ ਚਾਅ ਪੂਰੇ ਕਰਦਾ ਕਿਸੇ ਦੇ।
ਪੁੱਤ, ਸਾਰੀਆਂ ਤਾਂ ਭਰਜਾਈਆਂ ਮਾੜੀਆਂ ਵੀ ਨਹੀਂ ਹੁੰਦੀਆਂ, ਬਾਹਲੀਆਂ ਚੰਗੀਆਂ ਵੀ ਨਹੀਂ ਹੁੰਦੀਆਂ। ਕਿਹੜੀਆਂ ਕੋਈ ਭਰਜਾਈਆਂ ਚੰਗੀਆਂ ਹੁੰਦੀਆਂ ਨੇ ਨਾ, ਉਹ ਤਾਂ ਮਾਵਾਂ ਨੂੰ ਯਾਦ ਹੀ ਨਹੀਂ ਆਉਣ ਦਿੰਦੀਆਂ ਗੀਆਂ।
ਨਹੀਂ ਮੰਮੀ, ਮੇਰੀ ਭਰਜਾਈ ਦੇ ਤਾਂ ਹੱਥ ਸਾਰੀ ਕਬੀਲਦਾਰੀ ਹੈ, ਉਸੇ ਨੇ ਕਰਨਾ ਜਿਹੜਾ ਕੁਛ ਕਰਨਾ। ਹੁਣ ਜੇ ਉਹ ਕਹੂਗੀ ਤਾਂ ਵੀਰਾ ਆਊਗਾ, ਨਹੀਂ ਨਹੀਂ ਆਉਂਦਾ। ਹੁਣ ਵੀਰਾ ਤਾਂ ਸਾਰਾ ਦਿਨ ਖੇਤ ਦਾ ਸਾਂਭਦਾ ਹੈਗਾ, ਹੁਣ ਜੇ ਬੀਬੀ ਕਹਿ ਦੂਗੀ ਤਾਂ ਉਹਦੀ ਕਿਹੜਾ ਘਰੇ ਕੋਈ ਮੰਨਦਾ ਹੈਗਾ, ਉਹ ਤਾਂ ਕਹਿ ਕੇ ਬੈਠ ਜਾਂਦੀ ਹੈ ਬਸ।
ਪੁੱਤ, ਮੈਂ ਤਾਂ ਸੂਫਤੀ ਪੁੱਛ ਲਿਆ ਤੈਨੂੰ ਵੀ ਤੇਰਾ ਸੰਧਾਰਾ ਕਦੋਂ ਆਊਗਾ, ਵੀ ਤੇਰੀ ਜਠਾਣੀ ਦਾ ਪਹਿਲਾਂ ਆ ਗਿਆ, ਕਿਤੇ ਉਹਦੇ ਮਨ 'ਚ ਆਏ ਨਾ ਜਾਵੇ ਵੀ ਸੁਮਨ ਦਾ ਸੰਧਾਰਾ ਨਹੀਂ ਆਇਆ, ਮੇਰਾ ਪਹਿਲਾਂ ਆ ਗਿਆ।
ਹੁਣ ਕੀ ਪਤਾ ਮੰਮੀ ਭਾਬੀ ਕੁਛ ਸੋਚ ਕੇ ਆਈ ਜਾਵੇ ਨਾ, ਉਹ ਗੱਲਾਂ ਦੁਬਾਰੇ ਦੁਬਾਰੇ ਦੁਹਰਾਏ।
ਪੁੱਤ, ਪੰਜ ਸੱਤ ਸਾਲ ਹੋ ਗਏ ਤੇਰੀ ਜਠਾਣੀ ਵਿਆਹੀ ਨੂੰ, ਉਹਦਾ ਸੰਧਾਰਾ ਤਾਂ ਸਾਰਿਆਂ ਤੋਂ ਪਹਿਲਾਂ ਆਉਂਦਾਗਾ। ਕੋਈ ਸੰਧਾਰਾ ਹੈਗਾ, ਲੋਹੜੀ, ਦੀਵਾਲੀ। ਮੈਂ ਤਾਂ ਤਾਂ ਕਰਕੇ ਤੇਰੇ ਨਾਲ ਗੱਲ ਕਰ ਲਈ, ਉਹ ਤਾਂ ਮੈਂ ਕਾਹਨੂੰ ਕਰਦੀ ਸੀ ਪੁੱਤ, ਵੀ ਉਹਦੇ ਮਨ 'ਚ ਆਏ ਨਾ ਜਾਵੇ ਵੀ ਸੁਮਨ ਦਾ ਸੰਧਾਰਾ ਲੇਟ ਹੋ ਗਿਆ।
ਦੀਦੀ ਦੇ ਤਾਂ ਮੰਮੀ ਮਾਂ-ਬਾਪ ਹੈਗੇ ਨੇ, ਉਹ ਤਾਂ ਮਾਂ-ਬਾਪ ਨਾਲ ਕਦਰ ਹੋਈ ਜਾਂਦੀ ਹੈ। ਹੁਣ ਮੇਰੇ ਮਾਂ-ਬਾਪ ਹੈ ਨਹੀਂ, ਮੇਰੇ ਮਾਂ-ਬਾਪ ਤੋਂ ਬਿਨਾਂ ਕੌਣ ਕਦਰ ਕਰਦਾ? ਬੀਬੀ ਆ ਵਿਚਾਰੀ, ਉਹ ਕੀ ਕਹੇ ਕਿਸੇ ਨੂੰ, ਉਹਦੀ ਕਿਹੜਾ ਘਰੇ ਕੋਈ ਸੁਣਦਾ ਗਾ।
ਚੱਲ ਕੋਈ ਨਾ ਪੁੱਤ, ਬਾਹਲੀ ਮਨ ਤੇ ਨਾ ਲਾ। ਆ ਲੈ ਸੰਧਾਰਾ ਤੇਰੀ ਭਰਜਾਈ ਆਊਦਾ ਜਠਾਣੀ ਦਾ, ਤੇ ਆ ਇੱਕ ਘਰ ਰਹਿ ਗਿਆ, ਮੈਂ ਉਹ ਫੜਾਇਆ, ਮੈਂ ਆਉਂਦੀ ਹੋਈ ਬਾਟੀ ਫੜ ਕੇ ਲੈ ਜੂ।
ਠੀਕ ਹੈ ਜੀ, ਫੜਾਇਓ, ਛੇਤੀ ਆ ਜਿਓ ਤੁਸੀਂ।
ਹੋਰ ਫਿਰ ਮੈਂ ਆਖਿਆ ਚੱਲ ਫੜਾਈ ਆਵਾਂ, ਫਿਰ ਧੁੱਪ ਚੜ ਜਾਂਦੀ ਆ।
ਉਧਰ ਤੂੰ ਕਿੱਧਰ ਜਾਣਾ ਪੁੱਤ?
ਮੈਂ ਚਾਚੀ ਜੀ ਖੇਤ ਜਾਂਦਾ ਸੀਗਾ।
ਐ ਨਹੀਂ ਕਰੀਦਾ ਹੁੰਦਾ ਪੁੱਤ, ਹੁਣ ਕੁੜੀ ਦੀ ਸੱਸ ਕੀ ਸੋਚੂਗੀ ਭਲਾ? ਤੂੰ ਕਿਵੇਂ ਨਾ ਕਿਵੇਂ ਵੀਰਪਾਲ ਨੂੰ ਸਮਝਾ।
ਚਾਚੀ ਮੇਰੀ ਗੱਲ ਸੁਣ, ਜੇ ਚੋਰੀਓਂ ਦਿੰਨਾਗਾ ਫਿਰ ਵੀ ਪਤਾ ਤੈਨੂੰ ਲੱਗ ਹੀ ਜਾਊ। ਤੈਨੂੰ ਵੀਰਪਾਲ ਦਾ ਪਤਾ ਹੀ ਹੈ ਵੀ ਬਾਅਦ ਦੇ ਵਿੱਚ ਕਿੰਨਾ ਕਲੇਸ਼ ਕਰੂਗੀ।
ਨਾ ਤੇਰੀ ਭੈਣ ਦੀ ਤੈਨੂੰ ਕੋਈ ਜ਼ਿੰਮੇਵਾਰੀ ਨਹੀਂ ਹੈਗੀ? ਉਹ ਬੇਬੇ ਨੇ ਤੇਰੀ ਨੇ ਦੇਖ ਲੈ ਕਿੰਨਾ ਮਨ ਖਰਾਬ ਕਰ ਰੱਖਿਆ ਹੈਗਾ ਹੈ। ਉਹ ਤੈਨੂੰ ਤਾਂ ਐ ਵੀ ਵੀਰਪਾਲ ਨਾ ਰੁੱਸ ਜੇ ਕਿਤੇ।
ਚਾਚੀ, ਮਸਾ ਸਮਝਾਇਆ ਸੀ ਉਹਨੂੰ, ਤੂੰ ਬਾਰ-ਬਾਰ ਉਹੀ ਗੱਲਾਂ ਕਰੀ ਜਾਂਦੀ ਆ। ਸਾਨੂੰ ਆਪਦੇ ਘਰ ਦਾ ਪਤਾ ਨਹੀਂਗਾ? ਤੂੰ ਭੂਆ ਨੂੰ ਕਿੰਨਾ ਕੁ ਸੰਧਾਰਾ ਦੇ ਕੇ ਆਉਣੀ ਹੈਗੀ?
ਪੁੱਤ, ਉਹ ਵੀ ਸੋਡੇ ਕਰਕੇ ਬੰਦ ਕਰਤਾ ਸੀ ਕਿ ਉਹਨਾਂ ਨੇ ਹਿੱਸਾ ਮੰਗ ਲਿਆ ਸੀ।
ਜਾਓ ਜੀ, ਤੁਸੀਂ ਆਪਦੇ ਕੰਮ ਤੇ ਜਾਓ, ਠੀਕ ਹੈ? ਜਿੰਨਾ ਸਾਥੋਂ ਵਰਤਿਆ ਗਿਆ ਨਾ, ਅਸੀਂ ਵਰਤ ਲਾਂਗੇ। ਵਿਆਹ ਵਾਲਾ ਕਰਜ਼ਾ ਤਾਂ ਸਾਥੋਂ ਹਜੇ ਨਹੀਂ ਲਿਆ, ਉਹ ਤਾਂ ਕਿਸੇ ਨੂੰ ਦੀਂਦਾ ਨਹੀਂਗਾ।
ਵੀਰਪਾਲ ਕੋਈ ਨਹੀਂ, ਥੋੜਾ ਬਹੁਤਾ ਦੇ ਆਵਾਂਗੇ।
ਤੁਸੀਂ ਜਾਓ ਜੀ ਆਪਦੇ ਕੰਮ ਤੇ, ਇਹ ਤਾਂ ਬੋਲ ਕੇ ਪਾਸੇ ਹੋ ਜਾਣਗੇ, ਤਿੰਨ ਚਾਰ ਹਜ਼ਾਰ ਦੇ ਥੱਲੇ ਤਾਂ ਆਪਾਂ ਆ ਜਾਂਗੇ।
ਵੱਡੇ ਬੰਦੇ ਦਾ ਤਾਂ ਬਿਲ ਇਹੀ ਫਰਜ਼ ਹੁੰਦਾ ਹੈਗਾ ਵੀ ਛੋਟਿਆਂ ਨੂੰ ਗਲਤੀ ਕਰਨ ਤੋਂ ਰੋਕਣਾ ਹੈ। ਉਹ ਕੁੜੀ ਦੀ ਕੀ ਇੱਜ਼ਤ ਰਹਿ ਜੂ ਸਹੁਰਿਆਂ 'ਚ?
ਕਿਧਰੇ ਨਹੀਂ ਉਹਦੀ ਸੱਸ ਉਹਨੂੰ ਮਾਰਨ ਲੱਗੀ। ਜਾਓ ਜੀ, ਤੁਸੀਂ ਆਪਦੇ ਕੰਮ ਤੇ ਜਾਓ। ਇਹ ਤਾਂ ਬੇਲੀ ਹੈ ਜੀ, ਇਹਨੇ ਕਿਹੜਾ ਆਪਦੀ ਜੇਬ ਚੋਂ ਕੋਈ ਠੋਲੂ ਕੱਢਣਾ? ਇਹ ਤਾਂ ਰਿਆਂ ਦੇਣ ਵਾਲੀ ਹੈ, ਰਿਆਂ ਕਿੰਨੀਆਂ ਮਰਜ਼ੀ ਲੈ ਲਓ। ਤੁਸੀਂ ਆਪਦੇ ਕੰਮ ਤੇ ਵਗ ਜਾਓ।
ਅਵਤਾਰ, ਤੂੰ ਵਗ ਜਾ, ਤੇਰਾ ਨਾ ਕੁਛ ਰਹਿ ਜੇ। ਕਰੋ ਆਪਦੀਆਂ ਮਰਜ਼ੀਆਂ, ਅਸੀਂ ਆਪ ਹੀ ਕਰ ਲਾਂਗੇ ਸਭ ਕੁਛ।
ਓਹੋ ਸੁਣ, ਕੀ ਗੱਲ ਹੋ, ਰੋਈ ਕਿਉਂ ਜਾਂਦੀ ਆ?
ਨਹੀਂ ਨਹੀਂ ਜੀ, ਇਹ ਤਾਂ ਤੁਹਾਨੂੰ ਹੀ ਲੱਗਦਾ ਗਾ। ਤੁਸੀਂ ਦੱਸੋ, ਮੈਂ ਰੋਟੀ ਲੈ ਕੇ ਆਵਾਂ ਤੁਹਾਡੇ ਵਾਸਤੇ?
ਰੋਟੀ ਤਾਂ ਛੱਡ, ਤੂੰ ਬਾਅਦ ਗੱਲ ਦੱਸ ਕੀ ਹੋਈ ਹੈਗੀ।
ਉਹ ਤਾਂ ਮੈਨੂੰ ਵੈਸੇ ਮੇਰੀ ਮੰਮੀ ਦੀ ਯਾਦ ਆ ਗਈ ਸੀ, ਉਹੀ ਮਨ ਭਰ ਆਇਆ ਉਹਦੀ ਯਾਦ 'ਚ ਮੇਰਾ।
ਪਹਿਲਾਂ ਤਾਂ ਇਹੋ ਜਿਹੀ ਕਿਤੇ ਗੱਲ ਕੋਈ ਹੋਈ ਨਹੀਂ ਹੈਗੀ, ਪੱਕਾ ਮੰਮੀ ਨੇ ਕੁਛ ਕਿਹਾ ਹੋਣਾ ਤੈਨੂੰ।
ਨਾ ਨਾ, ਇਹ ਮੰਮੀ ਨੇ ਤਾਂ ਮੈਨੂੰ ਕਾਹਨੂੰ ਕੁਛ ਕਿਹਾ ਹੈਗਾ, ਉਹੀ ਮੇਰਾ ਮਨ ਭਰ ਆਇਆ ਵੀ ਸਾਰਿਆਂ ਦੇ ਸੰਧਾਰੇ ਆਈ ਜਾਂਦੇ ਨੇ, ਵੀ ਮੇਰਾ ਇਕੱਲੀ ਦਾ ਸੰਧਾਰਾ ਨਹੀਂ ਆਇਆ ਹੈਗਾ। ਜੇ ਤਾਂ ਹੁਣ ਮੰਮੀ ਹੁੰਦੀ ਤਾਂ ਤਾਂ ਮੈਨੂੰ ਪਹਿਲੀਆਂ 'ਚ ਸੰਧਾਰਾ ਦੇ ਜਾਂਦੀ। ਕੁਛ ਹੁਣ ਤੁਹਾਨੂੰ ਵੀ ਪਤਾ ਹੈ ਮੇਰੀ ਭਾਬੀ ਦਾ ਸੁਭਾਅ ਥੋੜ੍ਹਾ ਜਿਹਾ ਰੁੱਖਾ ਗਾ। ਬੀਬੀ ਨੇ ਕਿਹਾ ਹੋਣਾ ਉਹਨਾਂ ਨੂੰ ਸੰਧਾਰੇ ਬਾਰੇ ਵੀ ਤੁਸੀਂ ਸੰਧਾਰਾ ਦਿਓ, ਪੱਕਾ ਭਾਬੀ ਨੇ ਮਨਾ ਕੀਤਾ ਹੋਣਾ ਨਾਲੇ ਵੀਰੇ ਨੂੰ।
ਆਪਣੇ ਘਰੇ ਕਿਹੜੀ ਚੀਜ਼ ਦੀ ਥੋੜ ਆ ਤੈਨੂੰ? ਜੇ ਤੈਨੂੰ ਕੁਝ ਚਾਹੀਦਾ ਆਪਾਂ ਬਾਜ਼ਾਰ ਬਾਅਦ ਚੱਲਦੇ ਹਾਂ, ਖਾਣ ਨੂੰ ਲੈਣਾ ਗਾ, ਲੱਡੂ ਲੈਣਾ, ਬਿਸਕੁਟ ਲੈਣਾ, ਉਹ ਆਪਾਂ ਕਢਾ ਲਿਆਉਂਦੇ ਹੈਗੇ।
ਤੁਸੀਂ ਇਹ ਗੱਲ ਨਹੀਂ ਸਮਝ ਸਕਦੇ ਜੀ, ਸੰਧਾਰੇ ਦੀ ਗੱਲ ਤਾਂ ਹੋਰ ਹੁੰਦੀ ਹੈਗੀ। ਹੁਣ ਹਰੇਕ ਦੇ ਸੰਧਾਰੇ ਆਈ ਜਾਂਦੇ ਨੇਗੇ। ਹੁਣ ਜੇ ਤਾਂ ਮੇਰੀ ਮਾਂ ਹੁੰਦੀ ਤਾਂ ਤਾਂ ਮੈਨੂੰ ਲੈ ਕੇ ਆ ਜਾਂਦੀ ਸੰਧਾਰਾ। ਕੁਛ ਸੰਧਾਰੇ ਦੀ ਤਾਂ ਗੱਲ ਹੀ ਵੱਖਰੀ ਹੁੰਦੀ ਜਦ ਸਾਉਣ ਦਾ ਸੰਧਾਰਾ ਆਉਂਦਾ ਗਾ।
ਜਾਂ ਤੈਨੂੰ ਮੰਮੀ ਨੇ ਕੁਛ ਕਿਹਾ ਹੋਣਾ, ਕੋਈ ਨਾ ਮੈਂ ਮੰਮੀ ਨਾਲ ਗੱਲ ਕਰਦਾ ਫਿਰ ਜਾ ਕੇ।
ਨਾ ਨਾ, ਇਹ ਮੈਨੂੰ ਮੰਮੀ ਨੇ ਕੁਛ ਕਾਹਨੂੰ ਕਿਹਾ ਹੈਗਾ, ਤੁਸੀਂ ਮੰਮੀ ਨੂੰ ਨਾ ਕੁਛ ਕਿਹੋ।
ਤੂੰ ਫਿਰ ਨਾ ਮਨ ਨਾ ਖਰਾਬ ਕਰ, ਆਪਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਚਲੋ ਤੁਸੀਂ ਮੈਨੂੰ ਇੰਨੀ ਹੀ ਦਿਲਾਸਾ ਦੇ ਤਾ, ਇਹੀ ਬਹੁਤ ਹੈ, ਇਹੀ ਬਹੁਤ ਵੱਡੀ ਗੱਲ ਹੈ। ਜਦ ਤੁਸੀਂ ਐਂ ਕਹਿ ਤਾ ਵੀ ਆਪਾਂ ਲੈ ਆਉਣੇ ਆ, ਵੀ ਆਪਣੇ ਘਰੇ ਕਿਹੜਾ ਕਿਸੇ ਚੀਜ਼ ਦੀ ਥੋੜ ਹੈਗੀ।
ਸੁਮਨ, ਆਪਾਂ ਕਿਸੇ ਦਾ ਆਸਾ ਨਹੀਂ ਲਾ ਸਕਦੇ ਹੈਗੇ ਹਨਾ। ਜੇ ਆਪਾਂ ਨੂੰ ਐਂ ਹੋਊਗਾ ਵੀ ਉਹ ਕੋਈ ਦੇ ਕੇ ਜਾਊਗਾ ਹਨਾ, ਉਹ ਘਰ ਵਿੱਚ ਬਰਕਤ ਥੋੜ੍ਹੀ ਹੁੰਦੀ ਆ। ਰੱਬ ਆਪਣੇ ਘਰੇ ਦੇਈ ਜਾਵੇ, ਉਹੀ ਬਹੁਤ ਹੁੰਦਾ। ਬਾਕੀ ਗੱਲ ਤੇਰੀ ਭਾਬੀ ਦੀ ਆ, ਜੇ ਉਹਦਾ ਨਹੀਂ ਦਿਲ ਕਰਦਾ ਹੈਗਾ, ਧੱਕਾ ਥੋੜ੍ਹੀ ਕਰਨਾ ਆਪਾਂ ਉਹਦੇ ਨਾਲ।
ਮੈਂ ਜੀ ਸਾਰਿਆਂ ਦੇ ਸੰਧਾਰੇ ਦੇਖਦੀ ਹਾਂ, ਅੱਜ ਮੰਮੀ ਵੀ ਦੀਦੀ ਦਾ ਸੰਧਾਰਾ ਬਣਦੀ ਫਿਰਦੀ ਹੈ। ਮੈਨੂੰ ਇੰਨਾ ਦੁੱਖ ਹੋਇਆ ਜਿੰਨਾ ਕਹਿ ਦੋ ਵੀ ਜੇ ਮੇਰੀ ਮਾਂ ਹੁੰਦੀ ਉਹ ਦੇ ਕੇ ਜਾਂਦੀ ਮੈਨੂੰ। ਨਾਲੇ ਹੁਣ ਮੇਰਾ ਬਾਹਲਾ ਹੀ ਜੀਅ ਕਰੀ ਜਾਂਦਾ ਬੀਬੀ ਹੋਰਾਂ ਨੂੰ ਮਿਲਣ ਦਾ।
ਸਮਝ ਤੇਰਾ ਬਾਹਲਾ ਜੀ ਕਰਦਾ, ਆਪਾਂ ਮਿਲੇ ਆਉਂਦੇ ਆਂਗੇ ਫਿਰ, ਹੋਰ ਕੀ ਆ। ਪੁੱਛਣਾ ਕਿਹਨੂੰ, ਮੰਮੀ ਨੂੰ ਪੁੱਛਣਾਗਾ, ਉਹ ਹੀ ਨਹੀਂ ਆਪਾਂ ਨੂੰ ਰੋਕਦੀ ਹੈਗੀ।
ਇਸ ਵਾਰ ਨਹੀਂ ਜੀ ਆਪਾਂ ਜਾਂਦੇ ਹੈਗੇ ਮਿਲਣ, ਨਹੀਂ ਤਾਂ ਭਾਬੀ ਐਂ ਸੋਚੂਗੀ ਵੀ ਅਸੀਂ ਨਹੀਂ ਸੰਧਾਰਾ ਦੇਣ ਆਏ, ਫਿਰ ਆਪ ਆ ਗਈ ਚੱਕ ਕੇ ਮੂੰਹ। ਹੁਣ ਨਹੀਂ ਆਪਾਂ ਜਾਂਦੇ ਜੀ, ਆਪਾਂ ਫੇਰ ਜਾਵਾਂਗੇ ਸਾਉਣ ਲੰਘੇ ਤੋਂ।
ਫਿਰ ਐਂ ਕਰ ਦਿਆਂਗੇ, ਰੱਖੜੀਆਂ ਆਉਣਗੀਆਂ ਤਾਂ ਹੈਗੀਆਂ, ਆਪਾਂ ਅਵਤਾਰ ਨੂੰ ਫੋਨ ਕਰ ਦਾਂਗੇ ਵੀ ਉਹਦੇ ਨਾਲ ਮਿਲ ਜੂਗਾ, ਨਾਲੇ ਰੱਖੜੀ ਬਣਾ ਜੂਗਾ।
ਹਾਂ ਜੀ, ਉਦੋਂ ਫੋਨ ਕਰ ਦਾਂਗੇ ਵੀਰੇ ਨੂੰ, ਨਾਲੇ ਮਿਲ ਜੂਗਾ।
ਹਾਂ, ਫਿਰ ਉਹੀ ਐਂ ਹੋ ਸਕਦਾ ਗਾ, ਅਵਤਾਰ ਨੂੰ ਬੁਲਾ ਲੈਣਾਗੇ ਹਨਾ, ਨਾ ਤੂੰ ਮਿਲਣੀ ਫਿਰ ਤੇਰਾ ਜੀ ਕਿਤੇ ਨਾਲ ਵੱਡੀ ਬੇਬੇ ਨੂੰ ਲੈ ਆਊਗਾ।
ਨਾਲ ਜੇ ਵੀਰੇ ਨਾਲ ਭਾਬੀ ਨਾਲ ਆਊ ਆ ਜੂਗੀ, ਨਹੀਂ ਫਿਰ ਬੀਬੀ ਨੂੰ ਲੈ ਆਊਗਾ ਉਹਦੇ ਨਾਲ।
ਹਾਂ, ਫਿਰ ਐਂ ਕਰ ਲਾਂਗੇ ਹੁਣ। ਫਿਰ ਐਂ ਜੇ ਹੁੰਦਾ ਨਾ, ਫਿਰ ਤੇਰੇ ਵਾਲੀ ਗੱਲ ਸਹੀ ਹੈਗੀ ਵੀ ਸੰਧਾਰੇ ਵਾਲੀ ਹਨਾ, ਅਗਲਾ ਕਹਿਣਗੇ ਵੀ ਸੰਧਾਰਾ ਦੇ ਕੇ ਨਹੀਂ ਆਏ ਹੈਗੇ।
ਹੋਰ ਹੀ ਫਿਰ ਉਹ ਨਹੀਂ ਐਂ ਸੋਚੂਗੀ ਵੀ ਅਸੀਂ ਨਹੀਂ ਦੇਖ ਕੇ ਆਏ ਹੈਗੇ, ਹੁਣ ਆਪ ਮੂੰਹ ਚੱਕ ਕੇ ਆ ਗਈ ਵੀ ਸੰਧਾਰਾ ਦੇਣ। ਹੁਣ ਜੇ ਮੈਂ ਉੱਥੇ ਗਈ ਉਹਨਾਂ ਨੂੰ ਇੱਕ ਇੱਕ ਅੱਧਾ ਡੱਬਾ ਤਾਂ ਹੁਣ ਦੇਣਾ ਹੀ ਪਊਗਾ, ਫਿਰ ਵੀ ਸਾਉਣ ਚੱਲੀ ਜਾਂਦਾ।
ਚੱਲ ਫਿਰ ਐਂ ਕਰਾਂਗੇ, ਆਪਾਂ ਰੱਖੜੀ ਵੇਲੇ ਅਵਤਾਰ ਨੂੰ ਫੋਨ ਕਰ ਦਾਂਗੇ, ਮੈਂ ਕਰ ਦੂੰਗਾ ਫੋਨ ਵੀ ਭਾਈ ਤੂੰ ਆ ਜੀ।
ਹਾਂ ਜੀ, ਫਿਰ ਉਹ ਆਜੂ, ਵੀਰਾ ਆ ਜੂਗਾ ਰੱਖੜੀ ਬਣਾਉਣ ਇੱਥੇ।
ਫਿਰ ਤੂੰ ਐਂ ਕਰੀ, ਮੈਂ ਅਵਤਾਰ ਨੂੰ ਫੋਨ ਲਾ ਲੂੰਗਾ ਸ਼ਾਮ ਨੂੰ ਹਨਾ, ਨਾਲ ਤਾਂ ਬੇਬੇ ਨਾਲ ਗੱਲ ਕਰਾ ਦੂੰਗਾ, ਨਾਲ ਤੂੰ ਅਵਤਾਰ ਨਾਲ ਗੱਲ ਕਰ ਲਈ, ਤੇਰਾ ਮਨ ਜਿਹਾ ਸੈੱਟ ਹੋ ਜਾਊਗਾ ਫਿਰ।
ਉਹ ਤਾਂ ਜੀ ਗੱਲ ਆਪਾਂ ਕਰ ਲਾਂਗੇ ਸ਼ਾਮੀ, ਪਰ ਇਹ ਵੀ ਗੱਲ ਸੋਚਣ ਵਾਲੀ ਹੈ, ਮਾਂ ਤੇ ਭਰਜਾਈਆਂ 'ਚ ਬਹੁਤ ਫਰਕ ਹੁੰਦਾ ਗਾ। ਹੁਣ ਜੇ ਮੇਰੀ ਮਾਂ ਹੁੰਦੀ ਮੂਹਰੇ ਬੈਠੀ ਹੁੰਦੀ, ਮੈਂ ਕਦੋਂ ਵੀ ਜਾ ਸਕਦੀ ਤੀ, ਮੈਨੂੰ ਤਾਂ ਫੋਨ ਕਰਨ ਦੀ ਵੀ ਨਹੀਂ ਲੋੜ ਸੀਗੀ, ਬਿਨਾਂ ਫੋਨ ਕੀਤੀ ਵਗ ਜਾਂਦੀ ਮੈਂ।
ਤੇਰੀ ਦਾਦੀ ਤਾਂ ਹੈਗੀ ਆ, ਨਾਲ ਤੇਰੀ ਚਾਚੀ ਹੈਗੀ, ਉਹ ਥੋੜਾ ਤੇਰਾ ਕਿੰਨਾ ਚਾਅ ਕਰਦੀ ਆ ਨਾਲੇ ਉਹ।
ਚਲੋ ਕੋਈ ਨਾ ਜੀ, ਤੁਸੀਂ ਟੈਨਸ਼ਨ ਨਾ ਲਓ, ਹੁਣ ਜੇ ਆਉਣਾ ਹੋਇਆ ਉਹ ਆ ਜਾਣਗੇ, ਹੁਣ ਆਪਾਂ ਕਿਸੇ ਨੂੰ ਧੱਕੇ ਨਾਲ ਵੀ ਨਹੀਂ ਕਹਿ ਸਕਦੇ।
ਚੱਲ ਕੋਈ ਨਾ ਸੋਹਣਾ, ਤੂੰ ਮਨ ਨਾ ਖਰਾਬ ਕਰਿਆ ਕਰ, ਖੁਸ਼ ਰਿਹਾ ਕਰ। ਹੁਣ ਰੋਟੀ ਲੈ ਕੇ ਦੇ ਮੈਨੂੰ।
ਲਿਆ ਕੇ ਦਿੰਦੇ, ਤੁਸੀਂ ਸੈੱਟ ਜਿਹੇ ਹੋ ਕੇ ਬਹਿ ਜਾਓ।
ਹਾਂ, ਮੰਜੀ ਤੇ ਬੈਠ ਜਾਂਦਾ ਮੈਂ।
ਬੇਬੇ ਕਿਉਂ ਰੋਈ ਜਾਂਦੀ ਹੈਗੀ ਹੈਂ? ਤੂੰ ਜਵਾਕਾਂ ਵਾਂਗੂ ਕਿਉਂ ਕਰੀ ਕਰੀ ਜਾਂਦੀ ਹੈਗੀ ਹੈਂ? ਵੱਡਾ ਬੰਦਾ ਨਾ ਦੁਖੀ ਹੁੰਦਾ ਝੱਲਿਆ ਨਹੀਂ ਜਾਂਦਾ ਹੁੰਦਾਗਾ, ਇਹ ਚੰਗੀ ਗੱਲ ਨਹੀਂ ਹੈਗੀ ਤੇਰੀ ਵੀ। ਰੋ ਨਾ, ਬਸ ਚੁੱਪ ਕਰ।
ਨਹੀਂ, ਮੈਂ ਤਾਂ ਆਪਦੀ ਪੋਤੀ ਨੂੰ ਕਿਹਾ ਤੀ ਤੈਨੂੰ ਸੋਹਣਾ ਸੋਹਣਾ ਸਮਾਨ ਲੈ ਕੇ ਤੀਆਂ ਨੂੰ ਭੇਜੂੰਗੀ, ਹੁਣ ਉਹ ਉਡੀਕਦੀ ਹੋਊਗੀ ਦੱਸ।
ਬੇਬੇ ਗੱਲ ਤਾਂ ਤੇਰੀ ਠੀਕ ਹੈ, ਹੈਂ ਨਵੀਂ ਰਿਸ਼ਤੇਦਾਰੀ ਹੈ, ਕੀ ਸੋਚਣਗੇ ਉਹ?
ਨਾ ਉਹਦੀ ਸੱਸ ਕੀ ਸੋਚੂਗੀ ਵੀ ਇਹਦੇ ਮਗਰ ਆਉਣ ਵਾਲਾ ਕੋਈ ਹੈ ਹੀ ਨਹੀਂ ਭੈਣ ਭਾਈ। ਜੇ ਮਾਂ ਪਿਓ ਮਰ ਗਿਆ, ਹੋਰ ਤਾਂ ਹੈਗੇ ਨੇ ਭੈਣ ਭਾਈ ਮਗਰ, ਵੀ ਦਾਦੀ ਬੈਠੀ ਐ, ਵੀ ਉਹ ਆ ਨਹੀਂ ਸਕਦੇ ਹੈਗੇ।
ਬੇਬੇ ਤੂੰ ਫਿਕਰ ਨਾ ਕਰ, ਮੇਰੀ ਕਿਹੜਾ ਉਹ ਕੁਛ ਲੱਗਦੀ ਨਹੀਂ, ਮੇਰੀ ਵੀ ਧੀ ਹੈ ਉਹ। ਮੈਥੋਂ ਜਿੰਨਾ ਵੀ ਕੁਛ ਬਣਿਆ ਨਾ ਮੈਂ ਕਰਕੇ ਦੇ ਕੇ ਆਉਂਗੀ ਸੰਧਾਰਾ ਉਹਦਾ।
ਤੂੰ ਤਾਂ ਆਪ ਕਬੀਲਦਾਰੀ 'ਚ ਫਸੀ ਹੋਈ ਐ, ਤੂੰ ਇੰਨਾ ਖਰਚਾ ਕਿੱਥੋਂ ਕਰ ਦੇਂਗੀ?
ਬੇਬੇ ਮੈਂ ਤਾਂ ਜਿਹੜੀ ਦੇਖ ਦੁਖੀ ਸੁਖੀ ਹੋਊਂਗੀ ਦੇਖੀ ਜਾਊ, ਪਰ ਮੈਂ ਆਪਦੀ ਧੀ ਨੂੰ ਦੁਖੀ ਹੁੰਦੀ ਨਹੀਂ ਦੇਖ ਸਕਦੀ।
ਨਹੀਂ, ਇਹਨਾਂ ਕੋਲ ਸਭ ਕੁਛ ਹੈ, ਤੂੰ ਤਾਂ ਦੁਖੀ ਹੋ ਕੇ ਦੇਵੇਂਗੀ ਚੀਜ਼। ਇਹਨਾਂ ਕੋਲ ਸਭ ਕੁਛ ਹੈ ਤਾਂ ਨਹੀਂ ਦਿੰਦੇ ਹੈਗੇ। ਇਹ ਦੇਖ ਲੈ, ਇਹ ਕਿੱਡਾ ਮਾੜਾ ਸੋਚਦੇ ਨੇਗੇ।
ਬੇਬੇ ਮੇਰਾ ਕੀ ਖਰਚਾ ਹੈਗਾ, ਆਹੀ ਦਵਾਈ ਬੂਟੀ ਹੈਗੀ, ਮੈਂ ਮਹੀਨੇ ਨਾ ਖਾਊਂਗੀ।
ਚੱਲ ਬਾਹਲਾ ਖਰਚਾ ਨਾ ਕਰੀ, ਥੋੜੇ ਨਾਲ ਹੀ ਸਾਰ ਲਈ।
ਬੇਬੇ ਜਿੰਨਾ ਮੈਥੋਂ ਸਰੂਗਾ ਮੈਂ ਵੱਧ ਤੋਂ ਵੱਧ ਵਧੀਆ ਹੀ ਦੇ ਕੇ ਆਊਂਗਾ ਆਪਦੀ ਧੀ ਨੂੰ।
ਤੂੰ ਢਿੱਲੀ ਮੱਠੀ ਰਹਿਣੀ ਐ, ਅਵਤਾਰ ਰੋਟੀ ਖਾਣ ਆਊਗਾ, ਮੈਂ ਉਹਨੂੰ ਕਹੂੰ ਤੈਨੂੰ ਬਾਜ਼ਾਰ ਲੈ ਜਾਊਗਾ।
ਚੱਲ ਬੇਬੇ ਮੈਂ ਨਿੱਕੇ ਮੋਟੇ ਕੰਮ ਜੇ ਕਰ ਲਾਂ ਚੰਗਾ।
ਕਰ ਲੈ।
ਹਾਂ ਭੈਣੇ, ਸਾਰੇ ਠੀਕ ਠਾਕ ਵਧੀਆ। ਨਾ ਮੀਂਹ ਤਾਂ ਵਾਧੂ ਆ ਭੈਣੇ, ਤੈਨੂੰ ਪਤਾ ਹੀ ਹੈਗਾ ਸਾਉਣ ਦਾ ਮਹੀਨਾ ਗਾ, ਕਿਤੇ ਇੱਧਰੋਂ ਹੀ ਚੜ੍ਹ ਕੇ ਆ ਗਿਆ, ਕਿਤੇ ਇੱਧਰੋਂ ਹੀ ਆ ਗਿਆ, ਚਾਰ ਕਣੀਆਂ ਪਾ ਗਿਆ, ਚਾਰ ਨਾ ਪਾ ਕੇ ਗਿਆ। ਤੁਹਾਡੇ ਹੈਗੇ ਗਾ? ਹਾਂ, ਉਰੇ ਵੀ ਹੈਗੇ ਭੈਣੇ, ਵਧੀਆ ਡੰਗ ਜਿਹਾ ਲਾਹੀ ਜਾਂਦਾ, ਮੀਂਹ ਪਾ ਕੇ ਗਰਮੀ ਕਰ ਲੈਂਦਾ, ਇਹਦਾ ਕਿਹੜਾ ਪਤਾ ਲੱਗਦਾ ਗਾ। ਅੱਛਾ, ਇਹ ਤਾਂ ਹੈ ਭੈਣੇ। ਆਇਆ ਤੇ ਜੱਚ ਮੈਂ ਪਈ ਜੀਰੀ ਨੂੰ ਦੇਖ ਸਾਰਾ ਜਿਹਾ ਲੱਗ ਜਾਂਦਾ ਗਾ। ਹਾਂ, ਲਾਈਟ ਤਾਂ ਵਾਧੂ ਆ। ਲੈ ਠੀਕ ਆ ਭੈਣੇ, ਫੇਰ ਗੱਲ ਕਰੂੰਗੀ। ਮੇਰਾ ਮੁੰਡਾ ਮੇਰੇ ਕਿੰਨੇ ਆਉਂਦਾ ਗਾ, ਮਸਾਂ ਆਇਆਗਾ।
ਮੰਮੀ, ਤੈਨੂੰ ਤਾਂ ਊਂ ਹੀ ਲੱਗਿਆ ਰਹਿੰਦਾ ਗਾ, ਮੈਂ ਇੱਥੇ ਤਾਂ ਫਿਰਦਾ ਰਹਿਣਾ ਸਾਰਾ ਦਿਨ।
ਪੁੱਤ, ਮੇਰੇ ਕੋਲੇ ਕਦੋਂ ਬਹਿਣਾ ਗਾ? ਸਾਰਾ ਦਿਨ ਤਾਂ ਉਹਦੇ ਗੋਡੇ ਨਾਲ ਗੋਡਾ ਜੋੜ ਕੇ ਬੈਠਾ ਰਹਿਣਾ ਗਾ। ਵੀ ਤੈਨੂੰ ਤਾਂ ਐਂ ਵੀ ਨੀ ਗਾ ਵੀ ਘਰੇ ਮੇਰੀ ਮਾਂ ਰਹਿੰਦੀ ਹੈਗੀ, ਵੀ ਇਹਨੂੰ ਵੀ ਪੁੱਛ ਲਾਂ। ਤੂੰ ਉਹ ਸਿਆਣੇ ਕਹਿੰਦੇ ਹੁੰਦੇ ਨੇਗੇ ਵੀ ਨੋਟ ਬਣਾਇਆ ਮੁੰਡਾ ਵਿਆਹਿਆ ਕੰਮੋਂ ਗਿਆ। ਤੂੰ ਤਾਂ ਉਹ ਗੱਲ ਕਰਤੀ, ਕੰਮੋਂ ਹੀ ਗਿਆ।
ਮੰਮੀ, ਤੈਨੂੰ ਤਾਂ ਐਵੇਂ ਹੀ ਲੱਗਦਾ ਰਹਿੰਦਾ ਗਾ। ਨਾਲੇ ਮੇਰੀ ਗੱਲ ਸੁਣ, ਤੂੰ ਸੁਮਨ ਨੂੰ ਕੁਛ ਕਿਹਾ ਤਾਂ ਨਹੀਂ ਹੈਗਾ ਸੰਧਾਰੇ ਬਾਰੇ?
ਅੱਛਾ, ਹੁਣ ਮੇਰੀਆਂ ਉਹ ਸ਼ਿਕਾਇਤਾਂ ਵੀ ਲਾਉਣ ਲੱਗੀ, ਮੈਂ ਜਾ ਕੇ ਪੁੱਛਦੀ ਹਾਂ ਉਹਨੂੰ।
ਉਹ ਮੰਮੀ, ਤੂੰ ਪੁੱਛਦੀ ਕਿਉਂ ਆ? ਮੈਂ ਤਾਂ ਊਂ ਹੀ ਪੁੱਛ ਲਿਆ ਤੈਨੂੰ, ਉਹ ਤਾਂ ਰੋਈ ਜਾਂਦੀ ਸੀ, ਮੈਂ ਤੈਨੂੰ ਤਾਂ ਪੁੱਛਿਆ ਹੈਗਾ।
ਬੇ ਤੇ ਉਹ ਰੋਂਦੀ ਹੈਗੀ, ਫਿਰ ਮੇਰੇ ਨਾਲ ਲੜਨ ਆ ਕੇ।
ਮੈਂ ਤਾਂ ਮੰਮੀ ਤੈਨੂੰ ਐਂ ਕਹਿਣ ਆਇਆ ਸੀਗਾ ਵੀ ਤੂੰ ਸੁਮਨ ਨੂੰ ਕੁਛ ਕਿਹਾ ਨਾ ਕਰ, ਵੀ ਉਹਦੇ ਮਾਂ ਪਿਓ ਨਹੀਂ ਹੈਗੇ ਹਨਾ, ਵੀ ਉਹਦੀ ਭਾਬੀ ਆ, ਉਹਦਾ ਤੈਨੂੰ ਪਤਾ ਹੀ ਹੈਗਾ।
ਫੇਰ ਕੀ ਹੋ ਗਿਆ ਦੇ ਮਾੜਾ ਜਿਹਾ ਉਹਨੂੰ ਮੈਂ ਕਹੀ ਦਿੱਤਾ, ਮੈਨੂੰ ਵੀ ਚਾਅ ਗਾ ਵੀ ਮੇਰੀ ਨੂੰਹ ਦਾ ਪਹਿਲਾ ਸੰਧਾਰਾ ਗਾ, ਵੀ ਛੇਤੀ ਆਵੇ।
ਮੰਮੀ, ਉਹਦਾ ਕੀ ਕਸੂਰ ਆ ਜੇ ਉਹ ਨਹੀਂ ਦੇ ਕੇ ਜਾਂਦੇ ਹੈਗੇ?
ਪੁੱਤ, ਦੇ ਮਾੜਾ ਮੋਟਾ ਉਹਨੂੰ ਕਹਾਂਗੇ ਫੇਰ ਹੀ ਆਪਦੇ ਪੇਕਿਆਂ ਨੂੰ ਕਹੂਗੀ, ਫੇਰ ਹੀ ਸੰਧਾਰਾ ਦੇ ਕੇ ਜਾਣਗੇ।
ਮੰਮੀ, ਮੈਂ ਐਂ ਕਰ ਦਾਂਗਾ, ਮੈਂ ਸੰਧਾਰੇ ਦਾ ਜਿਹੜਾ ਸਮਾਨ ਹੁੰਦਾ ਗਾ ਮੈਂ ਲਿਆ ਕੇ ਦੇ ਦਿੰਦਾ ਗਾ, ਤੂੰ ਉਹੀ ਦਿਖਾ ਦੀ ਲੋਕਾਂ ਨੂੰ।
ਹਾਏ ਓਏ ਰੱਬਾ, ਅੱਜ ਕੱਲ੍ਹ ਦੀਆਂ ਕੁੜੀਆਂ ਕਿਹੋ ਜਿਹੀਆਂ ਨੇਗੀਆਂ, ਇਹੋ ਜਿਹਾ ਜਾਦੂ ਮਾਰਦੀਆਂ ਨੇ, ਘਰ ਵਾਲੇ ਨੂੰ ਪਿੱਛੇ ਲਾ ਲੈਂਦੀਆਂ ਨੇ। ਇੱਕ ਸਾਡੇ ਟਾਈਮ ਸੀਗਾ, ਸਾਡੀ ਕੋਈ ਸੁਣਦੇ ਹੀ ਨਹੀਂ ਸੀਗਾ।
ਰਹਿਣਾ ਤਾਂ ਮੰਮੀ ਆਪਾਂ ਇਕੱਠਿਆਂ ਨਹੀਂ ਆ, ਜੇ ਉਹੀ ਆਪਾਂ ਪਿਆਰ ਨਾਲ ਰਹਿ ਲਿਆ ਕਰੀਏ।
ਠੀਕ ਆ ਭਾਈ, ਨਾ ਤੇਰੇ ਘਰ ਵਾਲੀ ਨੂੰ ਕਿਹਾ ਕਰੂੰਗੀ, ਤੈਂ ਤਾਂ ਮੇਰੀ ਜਾਨ ਹੀ ਖਾ ਲਈ। ਕਿਤੇ ਮਾਂ ਨੂੰ ਵੀ ਪੁੱਛ ਲਿਆ ਕਰ ਵੀ ਦਵਾਈ ਬੂਟੀ ਚਾਹੀਦੀ ਹੈ ਕਿ ਨਾ ਮਾਂ।
ਮੰਮੀ, ਜਦੋਂ ਤੂੰ ਕਹਿੰਦੀ ਹੈਗੀ ਮੈਂ ਤੈਨੂੰ ਉਹੀ ਤਾਂ ਦਵਾਈ ਬੂਟੀ ਲਿਆ ਕੇ ਦੇ ਦਿੰਦਾ ਗਾ।
ਚੱਲ ਠੀਕ ਆ ਭਾਈ, ਤੂੰ ਤਾਂ ਕਿਸੇ ਗੱਲ 'ਚ ਨਹੀਂ ਆਉਣ ਦਿੰਦਾ ਮੈਨੂੰ।
ਮੰਮੀ, ਅੱਜ ਤਾਂ ਤੂੰ ਉਹਨੂੰ ਬੋਲਦੀ ਹੈਗੀ, ਜੇ ਕੱਲ੍ਹ ਨੂੰ ਉਹ ਤੈਨੂੰ ਬੋਲਣ ਲੱਗ ਗਈ ਨਾ, ਤੂੰ ਫਿਰ ਮੈਨੂੰ ਕਹੇਂਗੀ।
ਕੋਈ ਨਾ, ਉਹਦਾ ਫਿਕਰ ਨਾ ਕਰ, ਹੁਣ ਤਾਂ ਮੈਂ ਆਪੀ ਲੋਟ ਕਰ ਲੂੰ, ਤੂੰ ਆਪਦੇ ਕੰਮ ਕਿੰਨੇ ਧਿਆਨ ਕਰ।
ਚਲ ਮੈਂ ਤਾਂ ਖੇਤ ਜਾ ਕੇ ਆਉਂਦਾ ਸੀ।
ਜਾ ਆ।
ਅਵਤਾਰ, ਉਹ ਤਾਂ ਸਾਨੂੰ ਪਤਾ ਹੈਗਾ ਵੀ ਤੇਰੇ ਸਿਰ ਕਰਜ਼ਾ ਹੈਗਾ, ਪਰ ਸਾਨੂੰ ਤੂੰ ਮਾਨਸਾ ਲੈ ਚੱਲ, ਪੈਸੇ ਅਸੀਂ ਆਪ ਹੀ ਲਾਵਾਂਗੇ, ਸਮਾਨ ਲੈ ਕੇ ਆਉਣਾ, ਕੁੜੀ ਨੂੰ ਸੰਧਾਰਾ ਦੇ ਕੇ ਆਉਣਾ ਪੁੱਤ।
ਕੋਈ ਗੱਲ ਨਹੀਂ ਚਾਚੀ ਜੀ, ਉਹ ਤਾਂ ਇਹ ਵਗ ਜਾਂਦੇ। ਮੇਰੀ ਨਾ ਸਿਹਤ ਜੀ ਠੀਕ ਨਹੀਂ ਹੈਗੀ, ਬੁਖਾਰ ਵਾਲਿਆਂ ਵਾਂਗੂ ਲੱਗੀ ਜਾਂਦਾਗਾ। ਪਹਿਲਾਂ ਮੈਨੂੰ ਇਹ ਦਵਾਈ ਦਵਾ ਲਿਆਣ, ਫਿਰ ਮੈਂ ਪ੍ਰੋਗਰਾਮ ਤੇ ਵੀ ਜਾਣਾ। ਚੱਲ ਜੇ ਤੁਸੀਂ ਬਾਹਲਾ ਕਰ ਦਿਓਗੇ, ਪੈਸੇ ਮੈਨੂੰ ਫੜਾ ਦਿਓ, ਸਮਾਨ ਮੈਂ ਲਿਆ ਦੂੰਗੀ।
ਤੂੰ ਤਾਂ ਰਹੀ ਦੇ, ਜਿਹੜੀ ਕੋਈ ਸ- ਪੈਸੇ ਲਾਊਗੀ ਉਹੀ ਸਮਾਨ ਖਰੀਦੂਗੀ ਆਪਦੇ ਚਾਅ ਨਾਲ, ਨਾਲੇ ਪਤਾ ਲੱਗੂਗਾ ਵੀ ਕਿਹਨੇ ਸਮਾਨ ਦਿੱਤਾ ਹੈ, ਕਿਹਨੇ ਨਹੀਂ ਦਿੱਤਾ।
ਜੇ ਹਾਂ ਗੱਲ ਹੈ ਨਾ, ਜਾਂ ਵਗ ਜਾਓ, ਦੋਨੀ ਵਗ ਜਾਓ। ਅਵਤਾਰ ਕੋਲੇ ਤਾਂ ਨਾ ਟਾਈਮ ਨਹੀਂ, ਜੇ ਜਾਊਗਾ ਤਾਂ ਇਹ ਮੇਰੇ ਨਾਲ ਹੀ ਜਾਊ।
ਮੈਂ ਕਰਦੀ ਆ ਛਿੰਦਰੇ ਆਪਣੇ ਭਤੀਜੇ ਨੂੰ ਫੋਨ, ਤੈਨੂੰ ਆ ਕੇ ਲੈ ਜਾਊਗਾ, ਨਾ ਇਹ ਸਮਾਨ ਖਰੀਦੀ ਨਾ ਇਹ ਕਹਾਂ ਜਾ ਕੇ ਤੁਸੀਂ ਦੋਨੇ ਜਾਣੇ ਦੇ ਆਏ ਹੋ।
ਆ ਵੇਖ ਲਓ ਜੀ, ਆਪਣੀ ਟੌਰ ਨਹੀਂ ਬਣਨ ਦਿੰਦੇ। ਚਾਚੀ ਨੇ ਪੈਸੇ ਲਾਤੇ, ਕਾਪਾ ਲਾਤੇ।
ਮੇਰੀ ਗੱਲ ਸੁਣ, ਤੌਰ ਪੈਸੇ ਲਾਉਣ ਵਾਲੇ ਦੀ ਬਣਦੀ ਐ, ਫੋਕੀਆਂ ਗੱਲਾਂ ਨਾਲ ਕੁਝ ਨਹੀਂ ਬਣਦਾ।
ਵੇ ਗੱਲ ਸੁਣ ਅੰਮ੍ਰਿਤ ਮੇਰੀ, ਨੌ ਤਰੀਕ ਦੀਆਂ ਰੱਖੜੀਆਂ ਨੇ, ਤੇਰੀ ਭੈਣ ਨੂੰ ਕੀ ਲਿਆ ਕੇ ਦੇਵੇਂਗਾ?
ਮੰਮੀ, ਜੋ ਭੈਣ ਨੂੰ ਚਾਹੀਦਾ ਹੋਵੇ ਮੈਂ ਲਿਆ ਕੇ ਦੇ ਦੂੰਗਾ, ਪਹਿਲਾਂ ਕਿਹੜਾ ਕਦੇ ਮਨਾ ਕੀਤਾ ਮੈਂ ਉਹਨੂੰ।
ਪੁੱਤ, ਕੁੜੀਆਂ ਨੂੰ ਦਿੰਦੇ ਹੁੰਦੇ ਨੇਗੇ।
ਹਾਂ ਕੋਈ ਨਾ, ਜੋ ਉਹਨੂੰ ਚੀਜ਼ ਪਸੰਦ ਆਈ ਮੈਂ ਮਾਨਸਾ ਲਿਆ ਕੇ ਦੇ ਦੂੰਗਾ, ਚਾਹੇ ਉਹਨੂੰ ਪੈਸੇ ਦੇ ਦਾਂ ਮੈਂ।
ਭਾਈ ਇੱਕ ਗੱਲ ਹੋਰ ਹੈਗੀ, ਹੁਣ ਤੂੰ ਵਿਆਹਿਆ ਵਰਿਆ ਗਿਆ, ਉਹ ਤੇਥੋਂ ਮੰਗਦੀ ਨਹੀਂਗੀ। ਪਹਿਲੀ ਰੱਖੜੀ ਹੈ ਵਿਆਹ ਤੋਂ ਬਾਅਦ ਤੇਰੀ, ਹੁਣ ਤੂੰ ਆਪ ਹੀ ਦੇਈਂ ਉਹਨੂੰ।
ਫਿਰ ਮੰਮੀ ਤੂੰ ਦੱਸ ਦੇ ਮੈਂ ਕੀ ਲੈ ਕੇ ਦੇਵਾਂ, ਮੈਂ ਤਾਂ ਉਹੀ ਚੀਜ਼ ਲਿਆ ਕੇ ਦੇ ਦੂੰਗਾ। ਬਾਕੀ ਮੈਨੂੰ ਤਾਂ ਕਿਹੜਾ ਪਤਾ ਇਹਨਾਂ ਚੀਜ਼ਾਂ ਦਾ, ਤੈਨੂੰ ਪਤਾ ਗਾ, ਤੂੰ ਦੱਸ ਦੇ ਮੈਨੂੰ।
ਮੈਂ ਤਾਂ ਐਂ ਕਹਿੰਦੀ ਸੀ ਪੁੱਤ, ਉਹਨੂੰ ਚਾਂਦੀ ਦੀਆਂ ਚੂੜੀਆਂ ਲਿਆ ਦੇ, ਉਹ ਪਾਈ ਰੱਖਿਆ ਕਰੂਗੀ, ਨਾਲੇ ਕਿਹਾ ਕਰੂ ਮੇਰੇ ਭਰਾ ਨੇ ਰੱਖੜੀ ਦੀਆਂ ਪਾਈਆਂ ਨੇ ਮੇਰੇ।
ਕੋਈ ਨਹੀਂ ਮੰਮੀ, ਫਿਰ ਚੂੜੀਆਂ ਬਣਵਾ ਦਾਂਗੇ। ਮੈਂ ਕੱਲ੍ਹ ਨੂੰ ਮਾਨਸਾ ਜਾਊਂਗਾ ਤਾਂ ਫਿਰ ਸੁਨਿਆਰੇ ਨੂੰ ਕਿਹਾ ਆਊਂਗਾ ਫਿਰ ਮੈਂ।
ਇੱਕ ਪੁੱਤ ਗੱਲ ਤੈਨੂੰ ਹੋਰ ਦੱਸਾਂ ਮੈਂ, ਜੇ ਸਵੇਰੇ ਮੈਂ ਨਾ ਵੀ ਰਹਾਂ, ਆਪਦੀ ਭੈਣ ਨਾਲ ਖੁੱਲ੍ਹਾ ਡੁੱਲਾ ਵਰਤੀ, ਹਰੇਕ ਤਿਉਹਾਰ ਵਿਹਾਰ ਤੇ ਜਾਈਂ, ਹੋਰਾਂ ਦਿਆਂ ਵਾਂਗੂ ਮੱਥੇ ਵੱਟ ਨਾ ਭੈਣ ਨੂੰ ਦੇਖ ਕੇ ਪਾਈ।
ਨਾ ਨਾ ਮੰਮੀ, ਜਿੰਨਾ ਮੈਥੋਂ ਸਰੂਗਾ ਮੈਂ ਉਹਨਾਂ ਦਾ ਦਊਂਗੀ ਉਹਨਾਂ ਨੂੰ।
ਪੁੱਤ ਧੀਆਂ ਦਾ ਦਿੱਤਾ ਕਿਹੜਾ ਮੁੱਕਦਾ ਗਾ, ਘਰੇ ਵਾਧਾ ਹੀ ਹੁੰਦਾ ਗਾ।
ਕੋਈ ਨਹੀਂ, ਉਹਦੀ ਟੈਨਸ਼ਨ ਨਾ ਲੈ ਤੂੰ।
ਆ ਗਈ ਛਿੰਦਰੇ?
ਹੋਰ ਬੇਬੇ ਮਸਾਂ ਭਾਰ ਵਾਲਾ ਹੋ ਗਿਆ।
ਜਿਵੇਂ ਮਰ ਜਾ ਭਾਰੀ ਵਾਲਾ ਹੋ ਗਿਆ।
ਆ ਸਮਾਨ ਦੇਖ ਲੈ ਲੈ ਆਪਾਂ ਫਿਰ ਲੈ ਕੇ ਵੀ ਚੱਲਣਾ ਨਾ ਸੁਮਨ ਨੂੰ ਸੰਧਾਰਾ।
ਤੇ ਲੈ ਸੁੱਖ ਨਾ, ਜਿਵੇਂ ਮਰ ਜਾ ਬਾਲੇ ਸੋਹਣੇ ਸੋਹਣੇ ਨੇ ਆ, ਸੁਰਖੀਆਂ ਬਿੰਦੀਆਂ, ਇੰਨੇ ਪੱਤੇ ਬੰਦੀਆਂ ਦੇ, ਇੰਨੇ ਚੂੜੀਆਂ। ਆ ਤਾਂ ਚੂੜੀਆਂ ਕਦੇ ਕਿਸੇ ਨੇ ਪਾਈਆਂ ਹੀ ਨਹੀਂ ਤੀਆਂ।
ਮੈਂ ਤਾਂ ਸਾਰਾ ਸਮਾਨ ਖਰੀਦ ਲਈ ਬੇਬੇ ਫਿਰ।
ਵਧੀਆ ਰਹੀ, ਵਧੀਆ।
ਹੋਰ
ਹੋਰ ਉਹਦੀ ਸੱਸ ਦਾ ਸੂਟ ਲਈ?
ਨਾ ਤਾਂ ਸੱਸ ਦਾ ਸੂਟ ਲਈ, ਉਹ ਤਾਂ ਘਰੋਂ ਲਾ ਦਾਂਗੇ ਪੈਂਟ ਸ਼ਰਟ ਕੋਈ ਹੈ।
ਅੱਛਾ।
ਤੇ ਮੈਂ ਅੰਮ੍ਰਿਤ ਨੂੰ ਵੀ ਕੁੜਤਾ ਪਜਾਮਾ ਵਧੀਆ ਲਿਆਈ ਹੈਗੀ।
ਅੱਛਾ,
ਸੁਮਨ ਦਾ ਬਹੁਤ ਸੋਹਣਾ ਸੂਟ ਹੈਗਾ।
ਚੰਗਾ।
ਹੋਰ ਫਿਰ ਮੈਂ ਆਖਿਆ ਉੱਥੇ ਬੁਰਾ ਲੱਗੂਗਾ, ਹੁਣ ਆਪਾਂ ਜਾਵਾਂਗੇ ਜਦੋਂ ਚੱਜ ਦੇ ਹੀ ਲੈ ਕੇ ਜਾਵਾਂਗੇ।
ਚੱਲ ਨਾ ਭਾਈ, ਚੂੜੀਆਂ ਵਾਲੀਆਂ ਸੋਹਣੀਆਂ ਨੇ, ਬਿੰਦੀਆਂ ਬੁੰਦੀਆਂ ਸਾਰਾ ਕੁਝ।
ਮੈਂ ਸਾਰਾ ਸਮਾਨ ਬਹੁਤ ਵਧੀਆ ਲਿਆਈ ਆ। ਲੈ ਬੇਬੇ ਆਪਾਂ ਬਾਗੀ ਚੱਲਦੇ ਆ ਫਿਰ, ਹੱਥ ਨੂੰ ਮੁੜ ਕੇ ਵੀ ਆਵਾਂਗੇ ਟਾਈਮ ਤੇ।
ਚਾਹ ਦੀ ਘੁੱਟ ਕਰ ਲੈ, ਕਰੜੀਆਂ ਜਿਹੀਆਂ ਹੋ ਕੇ ਤੁਰੀਆਂ ਚੱਲਾਂਗੇ, ਹੈਂ ਥੱਕ ਕੇ ਆਈਆਂਗੀ।
ਲੈ ਚਾਚੀ ਆ ਗਈ, ਲਿਆਈ ਸੰਧਾਰੇ ਦਾ ਸਮਾਨ ਹੈ। ਚਾਚੀ ਮੈਨੂੰ ਵੀ ਦਿਖਾ ਦੇ ਕੀ ਕੱਪੜਾ ਲੀੜਾ ਲਿਆਈ।
ਤੈਨੂੰ ਕੀ ਦਿਖਾਉਣਾ ਹੈ? ਕਿਉਂ ਤੈਂ ਦਿਖਾਉਣ ਨੂੰ ਖਰੀਦਿਆ ਤੀਗਾ? ਇਹੋ ਜਿਹਾ ਸਾਥੋਂ ਸਰਿਆ ਸੀ ਲਿਆਏ, ਤੁੱਥ ਮੁੱਥ ਕਰਤਾ ਸੀ ਕੁੜੀ ਦਾ ਮ, ਟਿਉਲਾ ਪੂਰਤਾ। ਜਾ ਵਗ ਜਾ, ਅਸੀਂ ਨੀ ਦਿਖਾਉਣਾ ਤੈਨੂੰ।
ਲੈ ਬੇਬੇ, ਗੁੱਸਾ ਕਿਉਂ ਕਰਦੀ ਹੈਗੀ? ਮੈਨੂੰ ਵੀ ਲੈ ਜਾਓ, ਤੁਸੀਂ ਕੱਲੀਆਂ ਕਿੱਧਰ ਜਾਓਗੀਆਂ ਧੱਕੇ ਖਾਂਦੀਆਂ? ਮੈਂ ਵੀ ਦੇਊਂ ਪੰਜ ਚਾਰ ਸੌ ਸੁਮਨ ਨੂੰ।
ਨਾ ਜਿਵੇਂ ਅਸੀਂ ਲਿਆਂਦਾ ਹੈ, ਉਵੇਂ ਜਿਵੇਂ ਅਸੀਂ ਦੇ ਆਵਾਂਗੇ। ਹੈ ਤੇਰੇ ਰੱਜੇ ਪੰਜ ਚਾਰ ਸੌ ਤੋਂ, ਸਾਨੂੰ ਨਹੀਂ ਲੋੜ ਤੇਰੇ ਪੰਜ ਚਾਰ ਸੌ ਦੀ।
ਕੋਈ ਨਾ ਬੇਬੇ, ਨਾ ਜਾਊਂਗੀ ਮੈਂ ਤਾਂ। ਗਾਹਾਂ ਜਦੋਂ ਸੁਮਨ ਦੇ ਸਹੁਰੇ ਗਏ ਨਾ, ਸੁਮਨ ਦੇ ਸਹੁਰੇ ਐਂ ਕਹਿਣਗੇ ਵੀ ਭਰਜਾਈ ਨੂੰ ਨਹੀਂ ਲਿਆਏ, ਕੱਲੀਆਂ ਹੀ ਆ ਗਈਆਂ।
ਰਹਿਣ ਦੇ, ਰਹਿਣ ਦੇ, ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਹੈ ਵੀ ਇਹ ਕਹੀ ਜੀ ਹੈਗੀ।
ਬੇਬੇ ਚੱਲ ਕੋਈ ਨਾ, ਵਗ ਜਾਣ ਦੇ, ਤਾਂ ਜਹੀ ਜੀ ਹੈਗੀ ਹੈ, ਹੈਗੀ ਹੈਗੀ।
ਅੱਛਾ, ਇਹ ਟੌਰ ਬਣਾਉਂਦੀ ਫਿਰਦੀ ਹੈਗੀ, ਤੈਨੂੰ ਕੀ ਪਤਾ ਹੈਗਾ? ਇਹਦੀ ਟੌਰ ਬਣਾਉਣ ਦਿੰਨੀ ਆ, ਪੈਸੇ ਆਪਾਂ ਲਾਏ, ਇਹਦੀ ਟੌਰ ਬਣਾਉਣ ਦਿੰਨੀ ਆ ਮੈਂ।
ਟੌਰ ਵਾਲੀ ਤਾਂ ਕੋਈ ਗੱਲ ਨਹੀਂ ਬੇਬੇ, ਮੈਂ ਤਾਂ ਐਂ ਕਹਿਨੀ ਆ ਵੀ ਇੰਨਾ ਵਜਨ ਲੈ ਕੇ ਤੁਸੀਂ ਲੰਕਦੀਆਂ ਜਾਓਗੀਆਂ, ਮੈਂ ਵਗ ਜਾਣੀ ਆ, ਨਾਲੇ ਤੁਹਾਨੂੰ ਗਾਹਾਂ ਤਾਨੇ ਮਿਹਣੇ ਨਹੀਂ ਵੱਜਣਗੇ।
ਨਾ ਉਦੋਂ ਨਹੀਂ ਦਿੰਦੀ ਤੀ ਜਦੋਂ ਲਮਕਦੀ ਆਉਂਦੀ ਤੀ, ਤੈ ਅਵਤਾਰ ਵੀ ਨਾ ਜਾਣ ਦਿੱਤਾ। ਆਪਦਾ ਕੰਮ ਕਰ, ਵਗ ਜਾ, ਸਟਾਪੇ ਵਗ ਜਾਂਗੇ। ਜਾ ਵੀਰਾ, ਚਾਹ ਦੀ ਘੁੱਟ ਕਰ ਚੱਲੀਏ।
ਨਹੀਂ, ਗੱਲ ਸੁਣ ਮੇਰੀ, ਤੂੰ ਮੁੰਡੇ ਨੂੰ ਕਿਉਂ ਰੋ ਰੋ ਕੇ ਦਿਖਾਉਂਦੀ ਸੀਗੀ? ਜੇ ਕੋਈ ਗੱਲ ਹੈਗੀ ਤੂੰ ਮੈਨੂੰ ਦੱਸ ਤਾਂ।
ਨਹੀਂ ਮੰਮੀ, ਉਹ ਤਾਂ ਮੇਰੀ ਮੰਮੀ ਦੀ ਯਾਦ ਆ ਗਈ ਸੀ ਮੈਨੂੰ, ਤਾਂ ਕਰਕੇ ਮੇਰਾ ਮਨ ਭਰ ਆਇਆ ਸੀ।
ਮੇਰੀ ਗੱਲ ਸੁਣ ਲਾ, ਤੇਰਾ ਵੀ ਪਹਿਲਾ ਸੰਧਾਰਾ ਗਾ, ਜੇ ਉਹ ਨਾ ਲੈ ਕੇ ਆਏ ਭਈ ਰੱਖੜੀ ਬੰਨਣ ਤੈਂ ਵੀ ਨਹੀਂ ਜਾਣਾ। ਤੇਰੀ ਵੀ ਪਹਿਲੀ ਰੱਖੜੀ ਹੈਗੀ, ਉਰੇ ਆ ਕੇ ਬਣਾ ਕੇ ਲੈ ਜਾਣਗੇ। ਜੇ ਉੱਥੇ ਗਈ ਨਾ, ਪਤਾ ਕਿੰਨਾ ਖਰਚਾ ਹੋ ਜਾਊਗਾ।
ਕੋਈ ਨਾ ਮੰਮੀ, ਜੇ ਤੁਸੀਂ ਕਹਿੰਦੇ ਹੋਗੇ ਮੈਂ ਨਹੀਂ ਜਾਊਂਗੀ, ਵੈਸੇ ਮੈਨੂੰ ਕੋਈ ਚਾਅ ਨਹੀਂ ਹੈਗਾ।
ਮੇਰੀ ਗੱਲ ਸੁਣ ਲਾ, ਮੇਰੀ ਵੀ ਧੀ ਨੇ ਆਉਣਾਗਾ, ਜੇ ਐਂ ਜੇ ਮੂੰਹ ਰੱਖਿਆ ਨਾ, ਮੈਥੋਂ ਬੁਰਾ ਕੋਈ ਨਹੀਂ।
ਕੋਈ ਨਾ ਮੰਮੀ, ਮੈਂ ਐਵੇਂ ਦਾ ਕੁਛ ਨਹੀਂ ਕਰਦੀ ਜਿਹਦੇ ਪਿੱਛੇ ਸੋਨੂੰ ਬੁਰਾ ਲੱਗੇ ਨਾਲੇ ਦੀਦੀ ਨੂੰ ਬੁਰਾ ਲੱਗੇ।
ਭਾਬੀਆਂ ਨੱਕ ਬੁੱਲ ਵੱਟਦੀਆਂ ਨੇ ਤੇ ਵੀਰੇ ਬੇਬਸ ਲੱਗਦੇ ਨੇ। ਬੁੱਢੇ ਬਾਪ ਦੇ ਅਥਰੂ ਮਾਏ ਅੰਦਰ ਅੰਦਰ ਵਗਦੇ ਨੇ। ਉਹੀ ਘਰ ਹੈ, ਉਹੀ ਵੇਲਾ, ਉਹੀ ਘਰ ਹੈ, ਉਹੀ ਵੇਲਾ, ਕਾਹਦਾ ਮਾਣ ਭਰਾਵਾਂ ਨਾਲ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ।
ਕੀ ਗੱਲ ਜੀ, ਤੁਸੀਂ ਬਾਲੇ ਘਬਰਾਏ ਜੇ ਲੱਗਦੇ ਹੋਗੇ, ਨਾਲੇ ਹੈ ਇੱਧਰ ਸਿੱਧੇ ਜੇ ਟੱਪ ਗਏ, ਕੀ ਗੱਲ ਹੋ ਗਈ?
ਘਬਰਾਉਣਾ ਨਹੀਂ ਹੈਗਾ ਯਾਰ, ਖੇਤ ਮੋਟਰ ਛੱਡ ਕੇ ਆਇਆ ਸੀਗਾ, ਜੋ ਜਾ ਕੇ ਦੇਖਿਆ ਨਾਲੇ ਤਾਂ ਮੋਟਰ ਮੱਚ ਗਈ, ਨਾਲੇ ਸਟਾਰਟਰ ਨੂੰ ਅੱਗ ਲੱਗੀ ਪਈ ਸੀ।
ਬੂ ਮੈਂ ਮਰ ਜਾ, ਕਿੰਨੇ ਕੁ ਦਾ ਨੁਕਸਾਨ ਹੋ ਗਿਆ ਆਪਣਾ?
ਨੁਕਸਾਨ ਤਾਂ ਪੰਦਰਾਂ ਵੀਹ ਹਜ਼ਾਰ ਦਾ ਹੈਗਾ।
ਬੂ ਮੈਂ ਮਰ ਜਾ, ਆਪਾਂ ਤਾਂ ਰੁਪਈਆ ਰੁਪਈਆ ਬਚਾਉਂਦੇ ਸੀਗੇ, ਬੂ ਪੰਦਰਾਂ ਵੀਹ ਹਜ਼ਾਰ ਨੂੰ ਥਾਂ ਹੋ ਗਿਆ।
ਵੀਰਪਾਲ, ਕੁੜੀ ਨੂੰ ਤਾਂ ਆਪਾਂ ਦੋ ਤਿੰਨ ਹਜ਼ਾਰ ਦਾ ਸਮਾਨ ਹੀ ਦੇਣਾ ਸੀਗਾ ਤੇ ਆ ਹੁਣ ਪੰਦਰਾਂ ਵੀਹ ਹਜ਼ਾਰ ਰੁਪਇਆ ਲੱਗੂਗਾ, ਇਹ ਵੀ ਜਰਾਂਗੀ।
ਇਹ ਸਾਰੀ ਮੇਰੀ ਗਲਤੀ ਹੈ ਜੀ, ਮੇਰੇ ਕਾਰਨ ਹੀ ਹੋਇਆ ਇਹ ਸਾਰਾ ਕੁਛ।
ਇਹ ਸਾਰਾ ਕਸੂਰ ਤੇਰਾ ਹੈ ਵੀਰਪਾਲ, ਤੂੰ ਕੁੜੀ ਦਾ ਹੱਕ ਮਾਰਦੀ ਸੀ। ਉਹ ਤਾਂ ਨਿੱਕੇ ਨਿੱਕੇ ਹੱਕਾਂ ਵਾਸਤੇ ਕਹੀ ਗਈ ਸੀ, ਕਿੱਡੀ ਗੱਲ ਸੀ ਬਿਸਕੁਟਾਂ ਦੀ, ਆ ਹੁਣ ਐਡਾ ਵੱਡਾ ਨੁਕਸਾਨ ਵੀ ਜਰਾਂਗੀ।
ਇਹ ਤਾਂ ਸਾਰੀ ਮੇਰੀ ਗਲਤੀ ਹੈ ਜੀ, ਤੁਸੀਂ ਮੈਨੂੰ ਸਾਰਿਆਂ ਨੇ ਸਮਝਾਇਆ ਵੀ ਸੀ ਪਰ ਮੈਂ ਸਮਝੀ ਨਹੀਂ। ਆ ਇੰਨੇ ਪੈਸੇ ਜਿਹੜੇ ਮੋਟਰ ਤੇ ਲੱਗਣਗੇ, ਇੰਨੇ ਨਾਲ ਤਾਂ ਘਰ ਦੀ ਧੀ ਦੇ ਸਾਰੇ ਸ਼ਗਨ ਪੂਰੇ ਜਾਂਦੇ।
ਚੱਲ ਦੇਖਦਾ ਯਾਰ, ਮੈਂ ਤਾਂ ਮਿਸਤਰੀ ਕੋਲੇ ਜਾਣਾਗਾ, ਦੇਖਦਾ ਹੁਣ ਕੀ ਬਣੂਗਾ।
ਬੂ ਮੈਂ ਮਰ ਜਾ, ਮੈਂ ਕਿੱਡਾ ਮਾੜਾ ਸੋਚਿਆ ਹਨਾ, ਘਰ ਦੀ ਧੀ ਨੂੰ ਪਿੱਛੇ ਡਿੱਗ ਗਿਆ ਸੀ। ਆਹ ਦੇਖ ਲੈ, ਤਾਂ ਹੀ ਤਾਂ ਕਹਿੰਦੇ ਹੁੰਦੇ ਨੇ ਘਰ ਦੀਆਂ ਧੀਆਂ ਦਾ ਖੂੰਜਾ ਤਾਂ ਅੱਡੀ ਜੰਮਦਾ ਗਾ, ਪਰ ਮੈਂ ਉਹ ਨਹੀਂ ਨਾ ਸੋਚਿਆ, ਮੈਂ ਲਾਲਚ 'ਚ ਆ ਗਈ, ਬਾਹਲੀ ਬੁਰੀ ਕੀਤੀ ਮੈਂ। ਆ ਪਰਮਾਤਮਾ ਨੇ ਮੈਨੂੰ ਟਾਈਮ ਨਾਲ ਹੀ ਦਿਖਾਤਾ। ਬਾਹਲੀ ਦੂਰ ਅੱਡਾ ਉਹਨਾਂ ਦਾ ਹਨਾ ਬੇਬੇ, ਥੱਕ ਕੇ ਜਾਂਦੀ ਹੈ, ਇੱਕ ਗਰਮੀ ਵਾਲੀ ਹੈ ਨਾ।
ਹੋਰ। ਪਰਲੇ ਪਾਸੇ ਪਰਲੇ ਪਾਸੇ ਹੋ ਗਏ ਪਿੰਡ ਦੇ।
ਹੋਰ
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਕਿਵੇਂ ਹੋ?
ਠੀਕ ਠਾਕ ਪੁੱਤ, ਤੂੰ ਦੱਸ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕਿਵੇਂ?
ਹੋਰ ਕਿਵੇਂ ਰਹਿੰਦੇ ਹੋ?
ਵਧੀਆ, ਠੀਕ ਆਂਗੇ ਪੁੱਤ।
ਆਇਓ ਬਾਇਓ।
ਲੈ ਪੁੱਤ, ਆਹ ਸਮਾਨ ਹੈ ਸਾਰਾ ਤੇਰਾ
ਸਤਿ ਸ਼੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸੰਧਾਰੇ ਦਾ, ਚੰਗਾ।
ਹੋ ਠੀਕ ਹੋ?
ਹਾਂ, ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ?
ਹਾਂ, ਆਪਣੇ ਦੱਸੋ, ਸਾਰੇ ਠੀਕ ਨੇ?
ਹਾਂ ਵਧੀਆ, ਠੀਕ ਠਾਕ।
ਹੋਰ ਠੀਕ ਰਹਿੰਦੇ ਬੇਬੇ?
ਵਧੀਆ, ਠੀਕ ਆ।
ਹੋਰ ਚਾਚੀ, ਭਾਈ ਤੇ ਭਾਬੀ ਕਿਵੇਂ ਨੇ? ਉਹ ਕਾਹਤੋਂ ਨਹੀਂ ਆਏ ਹੈਗੇ?
ਠੀਕ ਠਾਕ ਨੇ ਪੁੱਤ। ਗੱਲ ਕਰਨਾ, ਉਹ ਹੁਣ ਜੀਰੀ ਚੋਂ ਕੱਖ ਕੁੱਖ ਕੱਢਦਾ ਹੈਗਾ, ਕੰਮ ਹੀ ਬਾਹਲਾ ਹੋਇਆ ਪਿਆ। ਉਹ ਕਹਿੰਦਾ ਚਾਚੀ ਚੱਲ ਤੁਸੀਂ ਜਾਇਓ, ਇੱਕੋ ਹੀ ਗੱਲ ਹੈਗੀ ਕਹਿੰਦੇ।
ਚਲੋ ਵਧੀਆ ਕੀਤਾ ਤੁਸੀਂ ਤਾਂ ਆ ਗਏ।
ਹੋਰ ਫਿਰ ਮੈਨੂੰ ਤਾਂ ਐਂ ਹੋ ਗਿਆ, ਮੈਂ ਕਿਹਾ ਹੁਣੀ ਦੇ ਕੇ ਆਈਏ ਭਾਈ ਸੰਧਾਰਾ, ਐਵੇਂ ਫੇਰ ਕੀ ਫਾਇਦਾ ਜੇ ਸੌਣ ਲੰਘ ਗਿਆ।
ਚਲੋ ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਬੇਬੇ, ਫੋਨ ਕਰ ਦਾਂਦੇ, ਅੰਬਰ ਤਾਂ ਤੈਨੂੰ ਚੜਾ ਲਿਆਉਂਦਾ ਅੱਡੇ ਤੋਂ, ਆਉਣੀ ਔਖਾ ਹੋ ਗਿਆ ਉਹ ਐਡੀ ਦੂਰ।
ਅੱਜ ਤਾਂ ਆਖਿਆ ਉਹ ਕੱਲਾ ਕਹਿ ਰਿਹਾ ਕੰਮ ਕਰਦਾ ਹੋਊਗਾ, ਅੱਜ ਤਾਂ ਚੌ ਚੌ ਚ ਹੀ ਭੱਜਿਆ, ਆ ਗਿਆ, ਆ ਗਿਆ ਘਰ, ਆ ਗਿਆ ਘਰ ਬਸ।
ਹੋਰ ਮੈਂ ਕਿਹਾ ਬਾਹਲੀ ਬਾਟ ਪੈ ਗਈ ਨਾ, ਤਾਂ ਕਰਕੇ ਕਹਿੰਦੀ ਸੀ ਮੈਂ ਤਾਂ।
ਨਾ ਨਾ, ਸਾਨੂੰ ਤਾਂ ਹੀ ਨਹੀਂ ਪਤਾ ਲੱਗਿਆ ਵੀ ਕਦੋਂ ਤੁਰਿਆ ਈ।
ਚੱਲ ਉਹ ਤਾਂ ਦਵਾਈ ਬੂਟੀ ਚੱਲੀ ਜਾਂਦੀ ਹੈ ਤੇਰੀ?
ਚੱਲੀ ਜਾਂਦੀ ਹੈ।
ਚੱਲ ਦਵਾਈ ਬੂਟੀ ਨਾਲ ਹੀ ਤੁਰਿਆ ਫਿਰੇ ਬੰਦਾ, ਇੰਨੀ ਬਹੁਤ ਹੈਗਾ।
ਹੋਰ ਵਾਧੂ ਹੈ।
ਹੋਰ ਚਾਚੀ, ਬਿਮਾਰ ਬਮੂਰ ਰਹਿੰਦੇ ਹੋ ਤੁਸੀਂ? ਦਵਾਈ ਦਵਾਈ ਚੱਲੀ ਜਾਂਦੀ ਹੈ ਤੁਹਾਡੀ?
ਪੁੱਤ ਕਦੇ ਲੈ ਲੈਣੀ ਆ ਦਵਾਈ, ਕਦੇ ਲੈਂਦੀ ਨਹੀਂ, ਮੈਂ ਤਾਂ ਹੀ ਤੁਰੀ ਫਿਰਦੀ ਹਾਂ ਬਸ ਤੁਹਾਡੇ ਹੌਸਲੇ ਨਾਲ ਹੀ।
ਚਲ ਵਧੀਆ।
ਹੋਰ ਮੈਂ ਤਾਂ ਇੰਨਾ ਚਾਅ ਚੜਿਆ ਵੀ ਜਾਂਦੇ ਹੈਗੇ, ਛੇਤੀ ਚੱਲੀਏ।
ਮੈਨੂੰ ਵੀ ਇੰਨਾ ਚਾਅ ਚੜਿਆ ਵੀ ਮੇਰੇ ਪੇਕੇ ਆ ਗਏ।
ਹੋਰ ਮੈਂ ਤਾਂ ਐਂ ਲੱਗਿਆ ਬਲਾਈ ਵੀ ਮੈਂ ਤਾਂ ਆਪਦੀ ਧੀ ਕੋਲ ਜਾਵਾਂ। ਪੁੱਤ ਅੰਬਰਤ ਕਿੱਧਰ ਵਗ ਗਿਆ?
ਉਹ ਇੱਧਰ ਬਾਹਰ ਨੂੰ ਆ ਆ ਗਏ।
ਸੀ ਚਾਚੀ।
ਲੈ ਆ ਹੁਣ। ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਬੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਠੀਕ ਹੋ ਤੁਸੀਂ?
ਠੀਕ ਠਾਕ, ਤੂੰ ਦੱਸ, ਤੇਰੀ ਫਸਲਵਾੜੀ ਕਿਵੇਂ ਹੈ?
ਵਧੀਆ ਵਧੀਆ। ਠੀਕ ਹੈ, ਵਧੀਆ ਹੈਗੀ। ਅਵਤਾਰ ਹੋਰੀ ਠੀਕ ਨੇ?
ਸਾਰੇ ਠੀਕ ਨੇਗੇ। ਆਹ ਤੇਰੀ ਚਾਚੀ ਵੱਲੋਂ ਹੈ ਸੰਧਾਰਾ ਤੈਨੂੰ।
ਨਹੀਂ ਨਹੀਂ ਪੁੱਤ, ਇਹ ਮੇਰੇ ਵੱਲੋਂ ਵੀ ਹੈ, ਤੇਰੇ ਭਾਈ ਤੇ ਭਰਜਾਈ ਵੱਲੋਂ ਵੀ ਹੈ, ਇਹ ਸਾਰੇ ਵੱਲੋਂ ਹੀ ਹੈ ਪੁੱਤ।
ਤੇਰੀ ਮਾਂ ਵਾਲੇ ਫਰਜ਼ ਨਾ ਤੇਰੀ ਚਾਚੀ ਨਿਭਾਇਆ ਕਰੂਗੀ, ਇਹਨੂੰ ਤੂੰ ਮਾਂ ਹੀ ਸਮਝ ਲੈ ਹੁਣ।
ਹੋਰ ਬੇਬੇ, ਕਈ ਦਿਨ ਹੋ ਗਏ, ਇਹ ਤਾਂ ਬਾਹਲੀ ਮਨ ਜਿਹਾ ਖਰਾਬ ਕਰਕੇ ਰੱਖਦੀ ਸੀ।
ਚਾਚੀ, ਤੁਸੀਂ ਇੰਨੀ ਖੇਚਲ ਕਾਹਨੂੰ ਕਰੀ, ਥੋੜਾ ਮੋਟਾ ਸਮਾਨ ਲੈ ਆਉਂਦੇ, ਇੰਨਾ ਸਮਾਨ ਕਿਉਂ ਲਾਇਆ, ਨਾਲੇ ਇੰਨੇ ਪੈਸੇ ਲਾਏ ਹੋਣਗੇ।
ਨਹੀਂ ਪੁੱਤ, ਤੇਰੀ ਖੁਸ਼ੀ ਪਿੱਛੇ ਇਹਦਾ ਕੀ ਮੁੱਲ ਹੈਗਾ?
ਚਾਚੀ, ਜੇ ਕਿਸੇ ਚੀਜ਼ ਦੀ ਲੋੜ ਹੋਈ ਨਾ, ਮੈਨੂੰ ਦੱਸ ਦਿਓ, ਮੈਂ ਤੁਹਾਡਾ ਪੁੱਤ ਹੀ ਆ, ਸੰਗਿਓ ਨਾ।
ਜਿਉਂਦਾ ਰਹਿ ਪੁੱਤ, ਤੇਰੀ ਵੱਡੀ ਸਾਰੀ ਉਮਰ ਹੋਵੇ। ਦੇਖ ਲੈ ਬੇਬੇ, ਆਪਾਂ ਧੀ ਦੇ ਕੇ ਪੁੱਤ ਲੈ ਲਿਆ।
ਸਾਨੂੰ ਤਾਂ ਪੁੱਤ ਤੁਸੀਂ ਖੁਸ਼ ਚਾਹੀਦੇ ਹੋਗੇ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਪਰਮਾਤਮਾ ਦਾ ਦਿੱਤਾ ਸਭ ਕੁਝ ਹੈ। ਹੈਂ, ਜਿਹੇ ਜਿਹੇ ਹੈਗੇ ਆ, ਖਾਲੀ ਭਰੇ ਅਸੀਂ ਆਇਆ ਕਰਾਂਗੇ ਤੁਹਾਡੇ ਕੋਲ।
ਬੇਬੇ, ਮੇਰੀ ਟੈਨਸ਼ਨ ਨਾ ਕਰਿਆ ਕਰੋ ਤੁਸੀਂ, ਮੈਂ ਤਾਂ ਬਹੁਤ ਖੁਸ਼ ਹਾਂ ਇੱਥੇ, ਮੈਨੂੰ ਤਾਂ ਬਹੁਤ ਵਧੀਆ ਰੱਖਦੇ ਨੇ ਇਹ।
ਲੈ ਅੱਛਾ ਜਿੰਦਰੇ, ਆਪਾਂ ਚੱਲੀਏ ਬਈ, ਕਿ ਵੇਲਾ ਹੋਈ ਜਾਂਦਾ ਹੈਗਾ।
ਹੈਂ ਬੇਬੇ, ਤੁਸੀਂ ਐਂ ਮੁੜ ਜਾਓਗੇ? ਅੱਜ ਤਾਂ ਤੁਸੀਂ ਰਹੋ, ਨਾਲੇ ਕੋਈ ਚਾਹ ਪਾਣੀ ਨਹੀਂ ਪੀਤਾ, ਤੁਸੀਂ ਤਾਂ ਕਹਿੰਦੇ ਹੁਣੀ ਜਾਂਦੇ ਹੈਗੇ।
ਨਹੀਂ ਭੈਣੇ, ਬਾਲਾ ਨੇਰਾ ਹੋ ਜੂ ਸਾਨੂੰ ਜਾਂਦਿਆਂ ਨੂੰ, ਹੁਣ ਵਗ ਜਾਣ ਦੇ।
ਕੋਈ ਨੇਰਾ ਨਹੀਂ ਹੁੰਦਾ ਭੈਣੇ, ਅੱਜ ਤਾਂ ਤੁਸੀਂ ਰਹੋ, ਮਸਾ ਤਾਂ ਆਏ ਹੋਗੇ।
ਬਲਾਡੇ ਤੋਂ ਛੇ ਵਜੇ ਬੱਸ ਚੱਲਦੀ ਹੈ, ਉਹ ਲਾਟ ਸਾਨੂੰ ਸਾਢੇ ਛੇ ਤਾਂ ਲਾ ਦੂਗੀ ਉੱਥੇ ਪਿੰਡ। ਹੈਂ, ਸਾਨੂੰ ਕਬੇਲਾ ਹੋ ਜਾਊਗਾ ਫਿਰ ਬਾਲਾ, ਜਿੱਦੇ ਕਿਤੇ ਫੇਰ ਆਏ ਨਾ ਉਹਦੇ ਰਾਤ ਕੱਟਾਂਗੇ।
ਪੁੱਤ, ਰੱਖੜੀਆਂ ਵੇਲੇ ਨਾ ਆਇਓ ਤੁਸੀਂ, ਹੈ ਦੋ ਦਿਨ ਲਾ ਕੇ ਆਇਓ ਉੱਥੇ, ਚੰਗਾ?
ਨਾ ਚਾਚੀ, ਮੈਂ ਜ਼ਰੂਰ ਆਉਂਗੀ, ਨਾਲੇ ਮੈਂ ਦੋ ਦਿਨ ਲਾ ਕੇ ਆਉਂਗੀ।
ਹਾਂ, ਆ ਸਮਾਨ ਲੈ ਜਾ ਪੁੱਤ ਅੰਦਰ ਉਧਰ, ਜਾ ਲੈ ਜਾ ਚੱਕ।
ਚੱਲ ਤੁਸੀਂ ਬੈਠੋ, ਮੈਂ
ਭੈਣ ਜੀ, ਮੇਰੀ ਗੱਲ ਸੁਣੋ, ਚਾਹ ਦੀ ਘੁੱਟ ਤਾਂ ਬਣਾਉਂਦੇ ਹੈਗੇ ਅਸੀਂ, ਚਾਹ ਤਾਂ ਜ਼ਰੂਰ ਪੀ ਕੇ ਜਾਇਓ।
ਮੈਂ ਚਾਹ ਬਣਾਉਣੀ ਹਾਂ।
ਜਾ ਪੁੱਤ, ਬਣਾ ਕੇ ਲਿਆ ਕੁੱਟ ਕੁੱਟ ਚਾਹ।
ਆ ਲਓ ਜੀ। ਚਾਹ
ਵੀਰਪਾਲ ਲੈ ਜਾ, ਮੈਂ ਨਹੀਂ ਯਾਰ ਕੁਛ ਵੀ ਖਾਣਾ ਪੀਣਾ, ਮੇਰਾ ਨਹੀਂ ਜੀ ਕਰਦਾ ਖਾਣ ਪੀਣ ਨੂੰ ਕੁਛ ਵੀ।
ਚਾਹ ਤਾਂ ਪੀ ਲਓ, ਹੁਣ ਜਿਹੜਾ ਨੁਕਸਾਨ ਹੋਣਾ ਸੀ ਹੋ ਗਿਆ, ਹੁਣ ਹਾਂ ਕਰੇ ਤੋਂ ਕੀ ਬਣਦਾ ਹੈਗਾ?
ਬਣਦਾ ਨਹੀਂ ਵੀਰਪਾਲ, ਮੇਰੇ ਤਾਂ ਬਾਰ-ਬਾਰ ਉਹੀ ਗੱਲ ਯਾਦ ਆਈ ਜਾਂਦੀ ਹੈ ਵੀ ਕੁੜੀ ਨੂੰ ਤਾਂ ਆਪਾਂ ਦੋ ਹਜ਼ਾਰ ਦਾ ਸਮਾਨ ਨਹੀਂ ਦੇ ਸਕੇ ਤੇ ਇੱਧਰ ਹੁਣ ਪੰਦਰਾਂ ਵੀਹ ਹਜ਼ਾਰ ਵੀ ਜਰਾਂਗੀ।
ਪਛਤਾਵਾ ਤਾਂ ਹੁਣ ਮੈਨੂੰ ਵੀ ਹੈ ਜੀ ਇਸ ਗੱਲ ਦਾ। ਗੱਲ ਕਰ, ਹੁਣ ਇਹ ਗੱਲ ਮੁੜ ਕੇ ਆਉਂਦੀ ਨਹੀਂ। ਚਾਹ ਪਾਣੀ ਤਾਂ ਪੀ ਲਓ ਜੀ, ਜਿਹੜਾ ਨੁਕਸਾਨ ਹੋਣਾ ਸੀ ਉਹ ਤਾਂ ਹੋ ਗਿਆ।
ਕੀ ਹੋ ਗਿਆ ਵੱਡੇ ਸਿਆਣੇ ਦਾ ਨੁਕਸਾਨ ਹੈ?
ਕੁਝ ਨਹੀਂ ਬੇਬੇ, ਤੁਸੀਂ ਆ ਗਏ?
ਭਲੇ ਵੇਲੇ ਨੂੰ ਵਾਗੇ। ਕੁੜੀ ਤੈਨੂੰ ਪਤਾ ਹੈ ਕਿੰਨੀ ਉਦਾਸ ਹੋ ਰਹੀ ਸੀਗੀ।
ਕੋਈ ਨਾ ਬੇਬੇ, ਹੁਣ ਰੱਖੜੀਆਂ ਵੇਲੇ ਨਾ ਅਸੀਂ ਸੁਮਨ ਨੂੰ ਆਪ ਲਿਆਵਾਂਗੇ ਜਾ ਕੇ, ਨਾਲੇ ਤਾਂ ਸੁਮਨ ਦੋ ਚਾਰ ਦਿਨ ਲਾ ਜੂ, ਨਾਲੇ ਰੱਖੜੀ ਬੰਨ ਜੂ ਇਹਨਾਂ ਦੇ, ਨਾਲੇ ਇਸ ਨੂੰ ਵਧੀਆ ਸਮਾਨ ਦੇ ਕੇ ਤੋਰਾਂਗੇ।
ਅੱਛਾ, ਬੜੀ ਅਕਲ ਆ ਗਈ, ਇਹੀ ਜੀ ਕੀ ਗੱਲ ਹੋ ਗਈ?
ਚੱਲ ਬੇਬੇ, ਕਿਉਂ ਲੜਾਈ ਪਾਈ ਐ? ਪੁੱਤ ਅਵਤਾਰ ਦੇਖੀਏ ਕਾ ਕੇ ਜਾਓ, ਡਾਕੀਆ ਫੜਾ ਕੇ ਆਏ ਦੇਖੀ।
ਤਾਂ ਬੈਂਕ ਵਾਲਿਆਂ ਦੀ ਹੈ। ਚਾਚੀ ਵਧਾਈਆਂ ਤੈਨੂੰ, ਜਿਹੜੇ ਤੇਰੇ ਪੈਸੇ ਨਹੀਂ ਫਸੇ ਪਏ ਸੀ ਉਹ ਤੇਰੇ ਖਾਤੇ 'ਚ ਆ ਗਏ।
ਅੱਛਾ ਪੁੱਤ।
ਦੇਖ ਲੈ, ਧੀ ਨੂੰ ਪੁੰਨ ਕਰੇ ਦਾ ਇੰਨਾ ਫਾਇਦਾ ਹੈ। ਅੱਜ ਲੱਗਾ ਨਾ ਤੁਰਤ ਪਤਾ, ਅਜੇ ਅੱਜ ਹੀ ਆਇਆਂਗੇ।
ਚਾਚੀ ਹੁਣ ਤੈਨੂੰ ਬੈਂਕ 'ਚ ਜਾਣਾ ਪਊਗਾ।
ਸ਼ਿੰਦਰੇ, ਨਾਲ ਦੀ ਨਾਲ ਲੱਗਾ ਨਾ ਪਤਾ, ਤੇਰੇ ਖਾਤੇ 'ਚ ਪੈਸੇ ਆ ਗਏ, ਪੁੰਨ ਕਰਿਆ ਤੀ ਜੇ।
ਆਹ ਦੇਖ ਲੈ ਵੀਰਪਾਲ, ਚਾਚੀ ਨੇ ਹਜ਼ਾਰ ਪੰਦਰਾਂ ਸੌ ਦਾ ਸੁਮਨ ਨੂੰ ਸੰਧਾਰਾ ਦਿੱਤਾ ਸੀਗਾ ਤੇ ਨਾਲ ਦੀ ਨਾਲ ਨਾ ਚਾਚੀ ਦੇ ਖਾਤੇ 'ਚ ਪੈਸੇ ਆ ਗਏ। ਧੀਆਂ ਨੂੰ ਦਿੱਤਾ ਕਦੇ ਥੁੜਦਾ ਨਹੀਂ ਹੁੰਦਾ। ਜਿਹੜੇ ਘਰ ਧੀਆਂ ਨੂੰ ਦਿੰਦੇ ਆ ਨਾ, ਉਹਨਾਂ ਘਰਾਂ 'ਚ ਬਰਕਤਾਂ ਆਉਂਦੀਆਂ। ਸਿਆਣੇ ਕਹਿੰਦੇ ਆ, ਇਹ ਸੱਚੀਆਂ ਗੱਲਾਂ ਨੇ। ਨਾਲੇ ਵੀਰਪਾਲ, ਜਿਨ੍ਹਾਂ ਦੀ ਧੀ ਸੁਖੀ ਹੈ ਨਾ, ਉਹਨਾਂ ਦਾ ਜੱਗ ਸੁਖੀ ਹੈਗਾ। ਨਾਲੇ ਜਿਹੜੇ ਧੀਆਂ ਦਾ ਹੱਕ ਮਾਰਦੇ ਨੇ ਨਾ, ਉਹ ਘਰ ਕਦੇ ਬਰਕਤ ਨਹੀਂ ਕਰਦੇ।
ਕੋਈ ਨਾ ਜੀ, ਹੁਣ ਮੈਨੂੰ ਅਕਲ ਆ ਗਈ, ਮੈਂ ਸੁਮਨ ਨਾਲ ਨਾ ਸਾਰੀ ਉਮਰ ਵਧੀਆ ਵਰਤੂੰਗੀ।